ਅਸੀਂ ਖੜੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਜੰਗਲ ਚੱਕ ਸਰਕਾਰ, ਜਿਹੜਾ ਜੰਗਲ ਕਰੀਬ ਗਿਆਰਾਂ ਸੌ ਏਕੜ ਦੇ ਵਿੱਚ ਆ, ਔਰ ਤੁਹਾਨੂੰ ਇੱਥੋਂ ਦੀ ਇੱਕ ਤਸਵੀਰ ਦਿਖਾਉਣ ਲੱਗੇ ਆ ਕਿ ਇਹ ਜੰਗਲ ਦੇ ਵਿੱਚ ਅੱਗ ਲੱਗੀ ਸੀ। ਕੱਲ ਅੱਗ ਲੱਗੀ ਆ ਔਰ ਜੰਗਲ ਦੇ ਵਿੱਚ ਬਹੁਤ ਸਾਰਾ ਜਿਹੜਾ ਨੁਕਸਾਨ ਹੋਇਆ ਹੈ ਪੇੜਾਂ ਦਾ। ਤਾਂ ਪਹਿਲਾਂ ਤੁਹਾਨੂੰ ਤਸਵੀਰ ਅ, ਕੈਮਰੇ ਦੀ ਨਜ਼ਰ ਨਾਲ ਦਿਖਾ ਦਿੰਨੇ ਆ। ਦੂਰ ਦੂਰ ਤੱਕ ਕਈ ਏਕੜ ਜਿਹੜੇ ਦਰਖਤ ਨੇ ਜਾਂ ਥੱਲੇ ਘਾਹ ਫੂਸ ਸੀਗਾ, ਉਹ ਸੜ ਕੇ ਸੁਆਹ ਹੋ ਗਿਆ ਹੈ। ਬਹੁਤ ਸਾਰੇ ਛੋਟੇ ਜਿਹੜੇ ਅ, ਪੇੜ ਨੇ, ਉਹ ਵੀ ਜਿਹੜੇ ਅ, ਸੜ ਚੁੱਕੇ ਨੇ ਔਰ ਕਈ ਦੂਰ ਤੱਕ, ਕਈ ਏਕੜ ਦੂਰ ਤੱਕ ਜਿਹੜਾ ਨੁਕਸਾਨ ਹੋਇਆ ਹੈ। ਇਹ ਅੱਗ ਲੱਗੀ ਦੇ ਕਾਰਨਾਂ ਦਾ ਪ੍ਰਸ਼ਾਸਨ ਵੱਲੋਂ ਤਾਂ ਪਤਾ ਨਹੀਂ, ਪਤਾ ਲਾਇਆ ਗਿਆ ਹੈ, ਨਹੀਂ ਲਾਇਆ ਗਿਆ ਹੈ, ਪਰ ਸਾਡੇ ਸੋਰਸਸ ਮੁਤਾਬਕ ਇਸ ਜੰਗਲ ਦੇ ਵਿੱਚ ਅੱਗ ਅਣਗਹਿਲੀ ਦੇ ਨਾਲ ਲੱਗੀ ਆ। ਇੱਥੋਂ ਤੱਕ ਦੱਸ ਰਿਹਾ ਕਿ ਫਾਇਰ ਬ੍ਰਿਗੇਡ ਨੇ ਵੀ ਬੜੀ ਮੁਸ਼ਕਲ ਦੇ ਨਾਲ, ਇੱਕ ਫਾਇਰ ਬ੍ਰਿਗੇਡ ਆਈ ਆ, ਬੜੀ ਮੁਸ਼ਕਲ ਦੇ ਨਾਲ ਜਿਹੜੀ ਅੱਗ ਤੇ ਕਾਬੂ ਪਾਇਆ ਗਿਆ। ਤਾਂ ਪਹਿਲਾਂ ਤੁਹਾਨੂੰ ਮੈਂ ਦਰਖਤ ਔਰ ਇਹ ਜ- ਬੂਟੇ ਦਿਖਾਉਣਾ ਕਿ ਜਿਹੜੇ ਸੜ ਚੁੱਕੇ ਨੇ ਔਰ ਜਿਹੜੇ ਅ, ਜੰਗਲ ਦੀ ਮੈਂ ਕਹਿੰਦਾ ਬੇਕਦਰੀ ਤੱਕ ਹੋਈ ਪਈ ਆ। ਇਹ ਹਾਲਾਤ ਨੇ। ਸਰਕਾਰ ਚਾਹਵੇ ਜਾਂ ਪ੍ਰਸ਼ਾਸਨ ਮੌਜੂਦਾ ਚਾਹਵੇ ਤਾਂ ਜੰਗਲ ਦੀ ਦਿੱਖ ਵਧੀਆ ਬਣਾਈ ਜਾ ਸਕਦੀ ਆ, ਕਿਉਂਕਿ ਪੰਜਾਬ ਦਾ ਸਭ ਤੋਂ ਵੱਡਾ ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਜੰਗਲ ਮੌਜੂਦ ਆ। ਆਹ ਵੇਖ ਲਓ ਹੁਣ, ਆਹ ਦਰਖਤ ਜਿਹੜੇ ਸੜ ਗਏ ਨੇ, ਆ ਜਿਹੜੇ ਜੇ ਬੱਚੇ ਦਰਖਤ ਨੇ, ਇਹ ਬਿਲਕੁਲ ਜਿਹੜੇ ਆ ਸੜ ਚੁੱਕੇ ਨੇ। ਹਾਲਾਤ ਵੇਖੋ, ਆ ਬਿਲਕੁਲ ਥੱਲੋਂ ਮੱਚ ਗਏ ਨੇ। ਇਹ ਕੁਛ ਨਹੀਂ, ਜਿਵੇਂ ਜਿਵੇਂ ਅੱਗੇ ਦੇਖੋਗੇ ਇਸੇ ਤਰੀਕੇ ਨਾਲ ਜਿਹੜੇ ਦਰਖਤ ਨੇ ਉਹ ਤੁਹਾਨੂੰ ਸੜੇ ਮਿਲਣਗੇ। ਇੱਧਰ ਨੂੰ ਨਜ਼ਰ ਮਾਰੀਏ, ਇੱਧਰ ਕਈ ਕਿੱਲੇ ਦੂਰ ਤੱਕ ਜਿਹੜੀ ਅੱਗ ਲੱਗੀ ਹੋਈ ਆ, ਜਿਹੜੇ ਦਰਖਤ ਸੜ ਚੁੱਕੇ ਆ, ਪੇੜ ਪੌਦੇ ਜੋ ਘਾਹ ਫੂਸ ਸਾਰਾ ਸੜ ਕੇ ਸੁਆਹ ਹੋ ਚੁੱਕਿਆ। ਇੱਧਰਲੇ ਪਾਸੇ ਆ ਨਜ਼ਰ ਮਾਰਦੇ ਚੱਲੋ, ਆ ਬਹੁਤ ਸਾਰੇ ਜਿਹੜੇ ਇੱਥੇ ਅ, ਬੂਟੇ ਨੇ ਹਜੇ। ਆ ਮੈਂ ਤੁਹਾਨੂੰ ਅ, ਕੁਝ ਦਰਖਤ ਦਿਖਾਉਣਾ ਜਿਹੜੇ ਆ ਖੜੇ ਨੇ, ਉੱਪਰੋਂ ਜਿਹੜੇ ਸੁੱਕੇ ਪੱਤੇ ਲੱਗ ਰਿਹਾ ਦੂਰ ਤੱਕ। ਇਹ ਦਸ ਕੁ ਪੇੜ ਅ, ਟਾਹਲੀਆਂ ਦੇ ਲੱਗ ਰਹੇ ਆ ਔਰ ਇਹ ਜਿੰਨੇ ਵੀ ਬੂਟੇ ਨੇ ਇਹਨਾਂ ਦੇ ਉੱਪਰ ਪੱਤੇ ਹਰੇ ਸੀ, ਯਾਨੀ ਕਿ ਅ, ਫੁੱਟ ਰਹੇ ਸੀ, ਜਿਹੜੀ ਫੋਟ ਆ ਹੁਣ ਇਹਨਾਂ ਦਿਨਾਂ 'ਚ ਹੁੰਦੀ ਆ। ਔਰ ਇਹ ਸਾਰੇ ਦੇ ਸਾਰੇ ਜਿਹੜੇ ਇੱਥੋਂ ਅ, ਖਤਮ ਹੋ ਚੁੱਕੇ ਆ, ਸੜ ਚੁੱਕੇ ਆ, ਸੜ ਕੇ ਬਲ ਚੁੱਕੇ ਆ। ਇਹ ਹਾਲਾਤ ਜਿਹੜੇ ਨੇ ਇਹ ਫਿਰੋਜ਼ਪੁਰ ਦੇ ਜੰਗਲ ਦੇ ਨੇ, ਪੰਜਾਬ ਤੋਂ ਪੰਜਾਬ ਦੇ ਸਭ ਤੋਂ ਵੱਡੇ ਜੰਗਲ ਦੇ ਨੇ। ਸਾਰੇ ਜਿਹੜੇ ਪੌਦੇ ਨੇ ਇੱਥੋਂ ਸੜ ਕੇ ਸੁਆਹ ਹੋ ਚੁੱਕਿਆ ਆ। ਨਜ਼ਰ ਇੱਧਰ ਮਾਰੋ, ਦੂਰ ਤੱਕ ਨੰਬਰ ਤੱਕ ਚਾਹੇ ਦਰਖਤਾਂ ਦੇ ਲੱਗੇ ਹੋਏ ਆ, ਚਾਹੇ ਨੌਲੇਜ ਹੋਣਗੇ ਪ੍ਰਸ਼ਾਸਨ ਦੀ, ਸਰਕਾਰ ਦੀ, ਪਰ ਵੱਡਾ ਸਵਾਲੀਆ ਚਿੰਨ੍ਹ ਖੜਾ ਹੋ ਗਿਆ ਫਿਰੋਜ਼ਪੁਰ ਦੇ ਪ੍ਰਸ਼ਾਸਨ ਤੇ। ਕੀ ਅੱਗ ਲੱਗਣ ਤੋਂ ਬਾਅਦ ਫਿਰੋਜ਼ਪੁਰ ਦਾ ਪ੍ਰਸ਼ਾਸਨ ਪਹੁੰਚਿਆ? ਕੀ ਅੱਗ ਲੱਗਣ ਤੋਂ ਬਾਅਦ ਫਿਰੋਜ਼ਪੁਰ ਦੇ ਕਿਸੇ ਮੁਲਾਜ਼ਮ ਨੇ, ਕਿਸੇ ਅਧਿਕਾਰੀ ਨੇ, ਕਿਸੇ ਗਾਰਡ ਨੇ ਆ ਕੇ ਇੱਥੇ ਗੇੜਾ ਮਾਰਿਆ, ਦੇਖਿਆ ਆਖਰਕਾਰ ਅੱਗ ਕਿਉਂ ਲੱਗੀ ਸੀ, ਕਾਰਨਾਂ ਦਾ ਪਤਾ ਕੀਤਾ? ਕਿੰਨੇ ਦਰਖਤਾਂ ਦਾ ਮੈਂ ਕਹਿੰਦਾ ਕਤਲ।
ਕਤਲ ਦੇ ਬਰਾਬਰ ਹੈ। ਇੱਕ ਦਰਖਤ ਨੂੰ ਵੱਢਣਾ ਕਤਲ ਦੇ ਬਰਾਬਰ ਦਾ ਦੱਸਿਆ ਜਾ ਰਿਹਾ ਕਿ ਕੇਸ ਦਰਜ ਹੁੰਦਾ ਹੈ। ਇੱਕ ਸਾੜ ਦੇਣਾ ਜਾਂ ਇੱਕ ਕੱਟ ਦੇਣਾ, ਇਹ ਦੋਵੇਂ ਚੀਜ਼ਾਂ ਬਰਾਬਰ ਆਪਾਂ ਇਹਨੂੰ ਕਹਿ ਸਕਦੇ ਹਾਂ। ਆਹ ਮਾਰੋ ਨਜ਼ਰ, ਆ ਸ਼ਪੈਦੇ ਖੜੇ ਆ ਸਾਰੇ ਥੱਲੋਂ ਜਿਹੜੇ ਸੜ ਚੁੱਕੇ ਆ, ਔਰ ਉਹਦੇ ਥੱਲੇ ਛੋਟੀਆਂ ਮੋਟੀਆਂ ਜਿਹੜੀਆਂ ਕਿੱਕਰਾਂ ਸੀ, ਜਿਹੜੀਆਂ ਛੋਟੇ ਲੈਵਲ ਦੀਆਂ ਕੋਈ ਚਾਰ ਚਾਰ ਪੰਜ ਪੰਜ ਫੁੱਟ ਦੀਆਂ ਸੀ, ਉਹ ਸਾਰੀਆਂ ਕਿੱਕਰਾਂ ਜਿਹੜੀਆਂ ਸੜ ਕੇ ਸਵਾਹ ਹੋ ਚੁੱਕੀਆਂ ਨੇ, ਸਵਾਹ ਬਣ ਚੁੱਕੀਆਂ ਨੇ। ਆ ਨਜ਼ਰ ਦੂਰ ਤੱਕ, ਜਿੱਥੋਂ ਤੱਕ ਨਜ਼ਰ ਮਾਰਾਂਗੇ ਉੱਥੋਂ ਤੱਕ। ਹੁਣ ਹਾਲਾਤ ਕੀ ਨੇ? ਅਗਰ ਇਹ ਅੱਗ ਅਗਰ ਇਹ ਅੱਗ ਇਸ ਜੰਗਲ ਦੇ ਵਿੱਚ ਨਾ ਰੁਕਦੀ, ਇਹ ਅੱਗ ਅੱਗੇ ਫੈਲ ਜਾਂਦੀ ਤਾਂ ਗਿਆਰਾਂ ਸੌ ਕਰੀਬ ਗਿਆਰਾਂ ਸੌ ਕਿੱਲੇ ਦੇ ਵਿੱਚ ਇਹ ਜੰਗਲ ਆ। ਬਹੁਤ ਸਾਰੇ ਜਾਨਵਰ ਇਸ ਜੰਗਲ ਦੇ ਵਿੱਚ ਰਹਿੰਦੇ ਨੇ, ਜਿਹੜੇ ਇੱਥੋਂ ਦੇ ਲੋਕ ਦੱਸਦੇ ਨੇ। ਕੁਝ ਕੁ ਜਾਨਵਰਾਂ ਦੀਆਂ ਤਸਵੀਰਾਂ ਤਾਂ ਅਸੀਂ ਦੇਖਿਆ ਵੀ ਨੇ, ਜਿਹੜੇ ਇੱਥੇ ਰੋਜ਼ ਕਹਿ ਲਈਏ ਉਹ ਇੱਥੇ ਘੁੰਮਦੇ ਨਜ਼ਰ ਆਏ ਨੇ। ਹੋਰ ਵੀ ਬਹੁਤ ਸਾਰੇ ਜਾਨਵਰ ਇਸ ਜੰਗਲ ਦੇ ਵਿੱਚ ਦੇਖੇ ਜਾ ਸਕਦੇ ਨੇ, ਪਰ ਕਿਤੇ ਨਾ ਕਿਤੇ ਅਗਰ ਇਹ ਅੱਗ ਅੱਗ ਨਾ ਰੁਕਦੀ, ਇਹ ਅੱਗ ਅੱਗੇ ਵੱਧਦੀ, ਅਗਰ ਇਹ ਅੱਗ ਅੱਜ ਤੋਂ ਪੰਦਰਾਂ ਵੀਹ ਦਿਨ ਬਾਅਦ ਚ ਅਗਰ ਇਹ ਅੱਗ ਦੀ ਲਪੇਟ ਚ ਆਉਂਦਾ ਇਹ ਜੰਗਲ, ਤਾਂ ਇੰਜ ਜਾਪਦਾ ਕਿ ਇਹ ਜੰਗਲ ਦਾ ਬੜਾ ਵੱਡਾ ਨੁਕਸਾਨ ਹੋਣਾ ਸੀ। ਜੰਗਲ ਦਾ ਨਹੀਂ, ਪੰਜਾਬ ਦਾ ਬੜਾ ਵੱਡਾ ਨੁਕਸਾਨ ਹੋਣਾ ਸੀਗਾ। ਹਾਲਾਂਕਿ ਇਸ ਜੰਗਲ ਦੇ ਉੱਪਰ ਕਿਸੇ ਦੀ ਨਜ਼ਰ ਨਹੀਂ ਹੈਗੀ, ਕਿਸੇ ਕਹਿ ਲਈਏ ਜਾਂ ਕਿਸੇ ਸਰਕਾਰ ਦੀ ਨਜ਼ਰ ਕਹਿ ਲਈਏ। ਤਾਂ ਇਹ ਜੰਗਲ ਦੇ ਬਾਰੇ ਤੁਹਾਨੂੰ ਦੱਸ ਦਈਏ ਪਹਿਲਾਂ ਕਿ ਇਹ ਜੰਗਲ ਕਰੀਬ ਛੇ ਸੱਤ ਮਹੀਨੇ ਪਹਿਲਾਂ Awaaz A Punjab ਦੀ ਟੀਮ ਨੇ ਇਸ ਜੰਗਲ ਨੂੰ ਲੱਭਿਆ ਸੀ, ਔਰ ਇਸ ਜੰਗਲ ਨੂੰ ਲੱਭਣ ਤੋਂ ਬਾਅਦ, ਹਾਲਾਂਕਿ ਪਤਾ ਹੋਏਗਾ ਲੋਕਾਂ ਨੂੰ, ਪਰ ਜਦੋਂ ਉਸ ਵੀਡੀਓ ਨੂੰ ਅਸੀਂ ਚਲਾਇਆ ਸੀ ਤਾਂ ਲੋਕਾਂ ਦੇ ਕਮੈਂਟ ਇਹ ਆਏ ਸੀ ਕਿ ਅਸੀਂ ਪਹਿਲੀ ਵਾਰ ਸੁਣ ਰਹੇ ਹਾਂ ਕਿ ਫਿਰੋਜ਼ਪੁਰ ਦੇ ਵਿੱਚ ਪੰਜਾਬ ਦਾ ਸਭ ਤੋਂ ਵੱਡਾ ਜੰਗਲ ਆ। ਪਰ ਅੱਜ ਗੱਲ ਕਰੀਏ ਤਾਂ ਉਸ ਤੋਂ ਬਾਅਦ ਮੰਤਰੀਆਂ ਦੇ ਧਿਆਨ 'ਚ ਆਇਆ, ਤਾਂ ਮੰਤਰੀ ਨੇ ਕਰੀਬ ਤਿੰਨ ਚਾਰ ਕਰੋੜ ਰੁਪਈਆ ਇਸ ਦੀ ਚਾਰ ਦੀਵਾਰੀ ਵਾਸਤੇ ਉਦੋਂ ਦਿੱਤਾ। ਹੋ ਸਕਦਾ ਕੋਈ ਮੋਟਰਾਂ ਮੋਟਰਾਂ ਲਾਉਣ ਵਾਸਤੇ ਵੀ ਪੈਸੇ ਦਿੱਤੇ ਹੋਣ ਕਿ ਜੰਗਲ ਨੂੰ ਪਾਣੀ ਪਹੁੰਚੇ। ਫਿਲਹਾਲ ਤਾਂ ਇਹ ਜੰਗਲ ਜਿਹੜਾ ਹੈਗਾ ਬਾਰਿਸ਼ ਦੇ ਪਾਣੀ ਦੇ ਉੱਪਰ ਹੀ ਆਪਾਂ ਕਹਿ ਸਕਦੇ ਹਾਂ ਨਿਰਭਰ ਆ, ਇਸ ਤੋਂ ਵੱਧ ਨਹੀਂ। ਪਰ ਕਰੋੜਾਂ ਰੁਪਈਆ ਆਇਆ ਸੀਗਾ, ਤਾਂ ਪਤਾ ਨਹੀਂ ਉਹ ਹਜੇ ਤੱਕ ਲਾਇਆ ਨਹੀਂ ਲਾਇਆ। ਤਾਂ ਤਸਵੀਰ ਨਜ਼ਰ ਤੁਹਾਨੂੰ ਮਰਵਾ ਦਿੰਦੇ ਹਾਂ। ਕੁਝ ਕੁ ਕੁਝ ਕੁ ਜਿਹੜੇ ਜੰਗਲੀ ਜਾਨਵਰ ਨੇ ਉਹ ਅੱਜ ਵੀ ਇਸ ਜੰਗਲ ਦੇ ਵਿੱਚ ਹੈਗੇ ਨੇ, ਪਰ ਇੱਥੋਂ ਦੀ ਨਜ਼ਰ ਕੈਮਰੇ ਦੇ ਨਾਲ ਤੁਹਾਨੂੰ ਨਜ਼ਰ ਮਰਵਾ ਦਿੰਦੇ ਹਾਂ। ਕੁਝ ਕੁ ਜੀਵ ਜਿਹੜੇ ਇੱਥੋਂ ਲੰਘਦੇ ਨਜ਼ਰ ਆ ਰਹੇ ਨੇ, ਔਰ ਕਿਉਂਕਿ ਇੱਥੇ ਜ਼ਿਆਦਾਤਰ ਜਿਹੜੇ ਨੇ ਲੋਕ ਦੱਸਦੇ ਨੇ ਕਿ ਰੋਜ਼ ਇੱਕ ਜਾਨਵਰ ਹੁੰਦਾ ਜਿਹੜਾ ਘੋੜੇ ਵਰਗਾ ਦਿਖਾਈ ਦਿੰਦਾ ਹੈ, ਪਰ ਉਹ ਬਹੁਤ ਜ਼ਿਆਦਾ ਜਾਨਵਰ ਡਰਪੋਕ ਹੁੰਦਾ ਹੈ, ਔਰ ਜਦੋਂ ਉਹ ਇਨਸਾਨ ਨੂੰ ਦੇਖਦਾ ਹੈ, ਬੰਦਿਆਂ ਨੂੰ ਦੇਖਦਾ ਹੈ, ਉਸ ਤੋਂ ਬਾਅਦ ਇੱਥੋਂ ਭੱਜਦਾ ਹੈ। ਤਾਂ ਮੈਂ ਗੱਲ ਕਰ ਰਿਹਾ ਸੀ ਕਿ ਇੱਥੇ ਉਦੋਂ ਲਾਲ ਚੰਦ ਕਟਾਰੂ ਚੱਕ ਵੀ ਆਉਂਦੇ ਨੇ ਮੰਤਰੀ, ਮੌਜੂਦਾ ਐਮਐਲਏ ਨੂੰ ਵੀ ਉਦੋਂ ਹੀ ਪਤਾ ਲੱਗਦਾ ਜਦੋਂ ਸਾਡੀ ਵੀਡੀਓ ਚੱਲਦੀ ਆ ਕਿ ਪੰਜਾਬ ਦਾ ਸਭ ਤੋਂ ਵੱਡਾ ਜੰਗਲ ਫਿਰੋਜ਼ਪੁਰ ਦੇ ਵਿੱਚ ਆ। ਤਾਂ ਉਸ ਤੋਂ ਬਾਅਦ ਗੱਲ ਕਰੀਏ ਤਾਂ ਇੱਥੇ ਇੱਕ ਮੀਟਿੰਗ ਕੀਤੀ ਜਾਂਦੀ ਆ, ਮੰਤਰੀ ਆਉਂਦੇ ਨੇ ਇਸ ਜੰਗਲ ਦੇ ਵਿੱਚ। ਤਾਂ ਉਸ ਮੁਤਾਬਕ ਜਦੋਂ ਉਦੋਂ ਜਾਣਕਾਰੀ ਦੱਸੀ ਸੀ ਤਾਂ ਉਦੋਂ ਆ ਇੱਕ ਮੈਂ ਤੁਹਾਨੂੰ ਤਸਵੀਰ ਹੁਣ ਦਿਖਾ ਦਿੰਦਾ, ਵੱਡਾ ਜਿਹੜਾ ਝੁੰਡ ਆ, ਵੱਡਾ ਕਾਫਲਾ ਜਿਹੜਾ ਇਹਨਾਂ ਜਾਨਵਰਾਂ ਦਾ ਉਹ ਜਾਂਦਾ ਦਿਖਾਈ ਦੇ ਰਿਹਾ। ਤਾਂ ਸ਼ਾਇਦ ਤੁਸੀਂ ਕੈਮਰੇ ਦੀ ਨਜ਼ਰ ਨਾਲ ਦੇਖ ਪਾ ਰਹੇ ਹੋਗੇ, ਕਿਉਂਕਿ ਕਰੀਬ ਇੱਕ ਕਿਲੋਮੀਟਰ ਦੀ ਦੂਰੀ ਤੇ ਦੂਰ ਆ। ਔਰ ਜਿਹੜਾ ਕੈਮਰਾ ਕੈਮਰੇ 'ਚ ਉਮੀਦ ਆ ਕਿ ਤੁਹਾਨੂੰ ਦਿਖ ਰਿਹਾ ਹੋਵੇਗਾ, ਇਹ ਜਾਨਵਰਾਂ ਦਾ ਜਿਹੜਾ ਕਾਫਲਾ ਹੈ। ਔਰ ਇਹ ਜਾਨਵਰ ਦਿਖਾਉਣ ਦਾ ਮਤਲਬ ਕੀ ਆ ਸਾਡਾ ਕਿ ਅਗਰ ਇਹ ਅੱਗ ਤੇ ਕਾਬੂ ਨਾ ਪੈਂਦਾ, ਅਗਰ ਇਹ ਅੱਗ ਨਾ ਬੁਝਦੀ ਤਾਂ ਕਿੰਨੇ ਜੀਵ ਜਿਹੜੇ ਨੇ ਉਹ ਸੜ ਸਕਦੇ ਸੀ, ਕਿੰਨਾ ਵੱਡਾ ਜਿਹੜਾ ਨੁਕਸਾਨ ਇੱਥੇ ਹੋ ਸਕਦਾ ਸੀ। ਤਾਂ ਮੈਂ ਗੱਲ ਕਰ ਰਿਹਾ ਸੀ ਕਿ ਜਿਹੜਾ ਇਹ ਜੰਗਲ ਦੇ ਵਾਸਤੇ ਕੋਈ ਚਾਰ ਦੀਵਾਰੀ ਵਾਸਤੇ ਕੋਈ ਉਦੋਂ ਦੱਸਿਆ ਜਾ ਰਿਹਾ ਸੀ ਕਿ ਤਾਰ ਵਾਸਤੇ ਪੈਸਾ ਆਇਆ ਹੈ, ਜੰਗਲ ਦੀ ਚਾਰ ਦੀਵਾਰੀ ਕੀਤੀ ਜਾਏਗੀ, ਕਿ ਬਾਹਰਲੇ ਲੋਕ ਇੱਥੋਂ ਦਰਖਤ ਵੀ ਵੱਢ ਕੇ ਲੈ ਜਾਂਦੇ ਆ, ਚੋਰੀ ਵੀ ਹੁੰਦੀਆਂ ਨੇ ਲੱਕੜਾਂ, ਉਹਨੂੰ ਰੋਕਿਆ ਜਾਵੇ। ਕੁਝ ਮੋਟਰਾਂ ਦੀ ਵੀ ਗੱਲ ਹੋਈ ਸੀ ਕਿ ਕੁਝ ਮੋਟਰਾਂ ਲਾਈਆਂ ਜਾਣ ਜਿਹਦੇ ਨਾਲ ਜਿਹੜਾ ਪਾਣੀ ਆ ਪੂਰੇ ਜੰਗਲ ਨੂੰ ਮਿਲ ਸਕੇ, ਪਰ ਹਜੇ ਤੱਕ ਤਾਂ ਕੁਝ ਵੀ ਇੱਥੇ ਲੱਗਿਆ ਨਜ਼ਰ ਨਹੀਂ ਆ ਰਿਹਾਗਾ। ਔਰ ਦੂਜੀ ਗੱਲ, ਇਹ ਅੱਗ ਲੱਗੀ ਆ, ਅੱਗ ਹੋ ਸਕਦਾ ਜਿਹੜੇ ਅਧਿਕਾਰੀ ਨੇ ਉਹ ਇਸ ਗੱਲ ਨੂੰ ਕਹਿ ਕੇ ਟਾਲ ਦੇਣ ਕਿ ਜਿਹੜੀ ਅੱਗ ਆ ਉਹ ਵੈਸੇ ਹੀ ਕਿਤੋਂ ਲੱਗ ਗਈ ਆ, ਵੀ ਇੱਥੋਂ ਕੋਈ ਤਾਰਾਂ ਤੋਂ ਲੱਗ ਗਈ, ਪਰ ਮੈਨੂੰ ਤਾਂ ਹਜੇ ਤੱਕ ਇੱਥੇ ਲਾਗੇ ਤਾਗੇ ਕੋਈ ਵੀ ਜਿਹੜੀਆਂ ਬਿਜਲੀ ਦਾ ਤਾਰਾਂ ਨੇ ਉਹ ਇੱਥੇ ਦਿਖਾਈ ਨਹੀਂ ਦਿੱਤੀਆਂ ਵੀ ਕੋਈ ਸ਼ਾਰਟ ਸਰਕਟ ਹੋਇਆ ਹੋਵੇਗਾ। ਤਾਂ ਕੈਮਰੇ ਨਾਲ ਤੁਸੀਂ ਵੀ ਵੇਖ ਲਓ ਚਾਰੇ ਪਾਸੇ ਕੋਈ ਇੱਥੇ ਖੰਭਾ ਬਿਜਲੀ ਦਾ ਜਾਂ ਕੋਈ ਲਾਗੇ ਤਾਗੇ, ਕਿਉਂਕਿ ਸੈਂਟਰ 'ਚ ਆ ਜਿੱਥੇ ਅੱਗ ਲੱਗੀ ਆ ਔਰ ਇੱਥੇ ਕੋਈ ਵੀ ਉਹ ਚੀਜ਼ ਦਿਖਾਈ ਨਹੀਂ ਦਿੰਦੀਗੀ। ਪਰ ਇਹ ਅੱਗ ਦੱਸਿਆ ਜਾ ਰਿਹਾ ਕਿ ਕੁਝ ਲੋਕਾਂ ਦੇ ਵੱਲੋਂ, ਇੱਥੋਂ ਅਸੀਂ ਗੱਲ ਕੀਤੀ ਆ ਲੋਕਾਂ ਦੇ ਨਾਲ, ਤਾਂ ਲੋਕ ਇਹ ਜਾਣਕਾਰੀ ਦੇ ਰਿਹਾ ਕਿ ਜਿਹੜੀ ਅੱਗ ਆ ਇਸ ਜੰਗਲ ਦੇ ਵਿੱਚ ਲੱਗਦੀ ਆ, ਕੋਈ ਵਿਅਕਤੀ ਇੱਥੇ ਸ਼ਹਿਦ ਲਾਉਣ ਦੇ ਲਈ ਆਉਂਦਾ ਹੈ ਤਾਂ ਉਹ ਸ਼ਹਿਦ ਦੇ ਛੱਤੇ ਨੂੰ ਅੱਗ ਦਿੱਤੀ ਜਾਂਦੀ ਥੱਲੋਂ ਔਰ ਮੱਖੀਆਂ ਅਚਾਨਕ ਉੱਡਦੀਆਂ ਨੇ, ਤਾਂ ਜਦੋਂ ਮੱਖੀਆਂ ਉੱਡਦੀਆਂ ਨੇ ਤਾਂ ਉਸ ਤੋਂ ਬਾਅਦ ਉਹ ਬੰਦੇ ਇੱਥੋਂ ਭੱਜਦੇ ਨੇ ਮੱਖੀਆਂ ਤੋਂ ਬਚਣ ਲਈ, ਔਰ ਉਹ ਅੱਗ ਜਿਹੜੀ ਹੁੰਦੀ ਆ ਉਹ ਥੱਲੇ ਘਾਹ ਦੇ ਉੱਪਰ ਡਿੱਗ ਪੈਂਦੀ ਔਰ ਉੱਪਰੋਂ ਧੁੱਪ ਤੇਜ਼ ਆ ਔਰ ਉਹ ਅੱਗ ਇਸ ਤਰੀਕੇ ਨਾਲ ਜੰਗਲ 'ਚ ਘੱਟੋ ਘੱਟ ਚਾਰ ਸਾਢੇ ਚਾਰ ਸੌ ਸਕਦੇ ਆ, ਗਿਆਰਾਂ ਸੌ ਕਿੱਲਾ ਤਾਂ ਟੋਟਲ ਹੈਗੀ ਆ, ਤਾਂ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤਾਂ ਕੋਈ ਦੋ ਤਿੰਨ ਸੌ ਕਿੱਲੇ ਦੇ ਆਸ-ਪਾਸ ਜਿਹੜੀ ਅੱਗ ਆ ਉਹ ਜ਼ਰੂਰ ਜਿਹੜੀ ਆ ਇੱਥੇ ਫੈਲੀ ਹੋਏਗੀ। ਤਾਂ ਉਸ ਤੋਂ ਬਾਅਦ ਗੱਲਬਾਤ ਵੀ ਕਰ ਲੈਂਦੇ ਆ ਇੱਥੋਂ ਦੇ ਲੋਕ ਜਿਹੜੇ ਇਲਾਕੇ ਦੇ ਨੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ। ਆਜੋ ਬਾਈ ਜੀ, ਅੱਗੇ ਆਜੋ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਵੀ ਕੀ ਹਾਲਾਤ ਸੀਗੇ। ਬਾਈ ਜੀ, ਕੌਣ ਮੌਜੂਦ ਸੀ ਕੱਲ ਜਦੋਂ ਇੱਥੇ ਅੱਗ ਲੱਗੀ ਸੀ? ਤੁਸੀਂ ਦੱਸਿਆ ਸੀ ਤੁਸੀਂ ਇੱਥੇ ਸੀਗੇ ਜਦੋਂ ਅੱਗ ਲੱਗੀ, ਕਿੰਨੀ ਕੁ ਅੱਗ ਤੇਜ਼ ਸੀਗੀ?
ਅੱਗ ਤਾਂ ਬੜੀ ਤੇਜ਼ ਸੀ।
ਅੱਛਾ।
ਇੱਥੇ ਜ- ਗਾਰਡ ਸੀ ਇੱਕ ਤੇ ਨਾਲ ਲੇਬਰ ਸੀ ਉਹਨਾਂ ਦੀ।
ਅੱਛਾ।
ਬਾਅਦ ਚ ਗੱਡੀ ਵੀ ਆਈ ਅੱਗ ਬੁਝਾਉਣ ਵਾਲੀ।
ਹਾਂ।
ਪਰ ਸੜਕਾਂ ਵਿੱਚ ਕੋਈ ਨਹੀਂ ਹੈਗੀਆਂ, ਬੜੀ ਔਖੀ ਵਿੱਚ ਲੈ ਲਈ ਫਿਰੇ ਆ।
ਹੂੰ।
ਤੇ ਉਹ ਨਾ ਆਉਂਦੀ ਫਿਰ ਅੱਗ ਬੁਝ ਬੁਝਦੀ ਨਹੀਂ ਸੀ, ਫਿਰ ਤਾਂ ਲੱਗ ਨਹੀਂ ਸੀ, ਕਣਕਾਂ ਨੂੰ ਲੱਗ ਜਾਣੀ ਸੀ।
ਅੱਛਾ, ਨਾਲ ਹੀ ਕਣਕਾਂ ਸ਼ੁਰੂ ਹੋ ਜਾਂਦੀਆਂ?
ਨਾਲ ਕਣਕਾਂ ਸ਼ੁਰੂ ਨੇ।
ਅੱਛਾ, ਇਹ ਹੈਗੀ ਆ ਬਈ ਜੀ ਤੇ ਕੋਈ ਤਿੰਨ ਚਾਰ ਸੌ ਕਿੱਲਾ ਤਾਂ ਸੜਿਆ ਹੋਊਗਾ ਲੱਗਦਾ ਹਨਾ?
ਇਹਨਾਂ ਦਾ ਲਾ- ਲਾ- ਲਾਜ਼ਮੀ। ਐਨ ਗਾਂ ਵੇਖੋ ਬਹੁਤ ਸੜਿਆ ਹੈ।
ਗਾਂ ਜ਼ਿਆਦਾ।
ਹਾਂਜੀ ਹਾਂਜੀ।
ਅੱਛਾ, ਕਾਰਨਾਂ ਦਾ ਕੀ ਪਤਾ ਲੱਗਿਆ ਵੀ ਕਿਵੇਂ ਲੱਗੀ ਅੱਗ? ਉਹ ਜਿਹੜੀ ਮੱਖੀਆਂ ਵਾਲੀ ਗੱਲ ਕਰਦੇ ਹੋ ਸਹੀ ਆ?
ਸਹੀ ਸਹੀ। ਉਹ ਉਹ ਆਏ ਨੇ ਫਿਰੋਜ਼ਪੁਰ ਤੋਂ।
ਕਿਵੇਂ ਹੋਈ ਉਹ? ਹੂੰ।
ਮੱਖੀਆਂ ਅੱਜ ਐਤਵਾਰ ਸੀ ਨਾ, ਐਤਵਾਰ ਬੰਦ ਹੁੰਦਾ, ਲੇਬਰ ਨਹੀਂ ਆਉਂਦੀ।
ਹੂੰ। ਅੱਛਾ।
ਉਹ ਲਾਉਣ ਲੱਗੇ ਤੇ ਉਹਨਾਂ ਲੱਗ- ਮੱਖੀਆਂ ਲੜ- ਲੜੀਆਂ ਤੇ ਉਹ ਅੱਗ ਉੱਤੋਂ ਡਿੱਗ ਪਈ ਥੱਲੇ ਤਾਂ ਆਪ ਮੋਟਰਸਾਈਕਲ ਭਜਾ ਗਏ।
ਹਾਂ।
ਉੱਥੋਂ ਕਾ ਆਪ ਬਚ ਗਏ, ਛੱਡ ਗਏ, ਅੱਗ ਦੇ ਹਵਾਲੇ ਕਰਕੇ।
ਅੱਛਾ, ਆਪ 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 ਬਚ ਗਏ ਤੇ ਜੰਗਲ ਨੂੰ ਅੱਗ ਦੇ ਹਵਾਲੇ ਕਰ ਗਏ। ਹੂੰ। ਅੱਛਾ, ਮੌਕੇ ਤੇ ਪ- ਕੋਈ ਅਧਿਕਾਰੀ ਆਏ ਸੀ ਮਹਿਕਮੇ ਦੇ ਕੱਲ?
ਆਇਆ ਸੀ ਗਾਰਡ ਜੀ।
ਗਾਰਡ ਆਇਆ ਸੀ।
ਗਾਰਡ, ਲੇਬਰ ਉਹ ਵੀ ਨਾਲ ਲੱਗੇ ਰਹੇ ਬੁਝਾਉਣ।
ਅੱਛਾ, ਤੁਸੀਂ ਗੱਲ ਕੀਤੀ ਉਹਨਾਂ ਨੂੰ ਕਿ ਭਾਈ ਇਹਦਾ ਕੀ ਹੁਣ ਹੱਲ ਹੋਊਗਾ? ਉਹਨਾਂ ਨੇ ਕੋਈ ਦੱਸਿਆ ਤੁਹਾਨੂੰ?
ਨਹੀਂ, ਸਾਨੂੰ ਨਹੀਂ ਕੁਝ ਦੱਸਿਆ ਉਹਨਾਂ।
ਹੂੰ।
ਤਾਂ ਪਰਮਜੀਤ ਜੀ, ਕੀ ਲੱਗਦਾ ਹੈਗਾ ਇਹ ਅ, ਮੈਂ ਕਹਿੰਦਾ ਪੰਜਾਬ ਦਾ, ਜਿਵੇਂ ਦੱਸਿਆ ਤੁਸੀਂ, ਪੰਜਾਬ ਦਾ ਸਭ ਤੋਂ ਵੱਡਾ ਜੰਗਲ ਆ ਔਰ ਮਾਣ ਹੋਣਾ ਚਾਹੀਦਾ ਪੰਜਾਬ ਨੂੰ, ਪੰਜਾਬੀਆਂ ਨੂੰ ਔਰ ਪੰਜਾਬ ਸਰਕਾਰ ਨੂੰ ਵੀ ਕਿ ਪੰਜਾਬ ਦਾ ਅੱਜ ਵੀ ਸਭ ਤੋਂ ਵੱਡਾ ਜੰਗਲ ਫਿਰੋਜ਼ਪੁਰ ਚ, ਔਰ ਫਿਰੋਜ਼ਪੁਰੀਆਂ ਨੂੰ ਤਾਂ ਖਾਸ ਕਰਕੇ ਮਾਣ ਹੋਣਾ ਚਾਹੀਦਾ, ਔਰ ਫਿਰੋਜ਼ਪੁਰ ਵਾਲੇ ਹੀ ਇੱਥੇ ਆ ਕੇ ਸ਼ਹਿਦ ਦੇ ਇੱਕ ਅ, ਕਿਲੋ ਸ਼ਹਿਦ ਦੇ ਚੱਕਰ ਦੇ ਵਿੱਚ ਜੰਗਲ ਨੂੰ ਅੱਗ ਦੇ ਅ, ਲਪੇਟ ਦੇ ਵਿੱਚ ਸੁੱਟ ਗਿਆ।
ਸਾਨੂੰ
ਕੀ ਕਹਿਣਾ ਚਾਹੁੰਦੇ ਹੋ ਉਹਦੇ ਤੇ?
ਵੇਖੋ ਜੀ, ਕਹਿਣਾ ਕਿ ਇਹ ਸਰਕਾਰਾਂ ਦਾ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਹੈਗਾ। ਜਿਹੜਾ ਕੋਈ ਐਮਐਲਏ ਇੱਥੋਂ, ਸਾਡੇ ਹਲਕੇ ਦੇ ਚਾਰ ਐਮਐਲਏ ਪੰਜ ਹੈਗੇ ਨੇ, ਪਰ ਕਿਸੇ ਨੇ ਅਜੇ ਤੱਕ ਇਸ ਜੰਗਲ ਵਿੱਚ ਅਜੇ ਤੱਕ ਇੱਕ ਵਾਰੀ ਕੋਈ ਫੇਰਾ ਨਹੀਂ ਮਾਰਿਆ। ਇੱਕ ਵਾਰੀ ਦੋ ਤਿੰਨ ਵਾਰੀ ਅਸੀਂ ਕੋਸ਼ਿਸ਼ ਕਰਕੇ ਕਟਾਰੂ ਚੱਕ ਨੂੰ, ਤੁਹਾਨੂੰ ਪਤਾ ਤੁਹਾਡੇ ਨਾਲ ਸਾਡੀ ਵੀਡੀਓ ਚੱਲਦੀਆਂ ਰਹੀਆਂ, ਅਸੀਂ ਦੋ ਤਿੰਨ ਵਾਰੀ ਉਹਨਾਂ ਨੂੰ ਜਾ ਕੇ ਮਿਲੇ, ਚੰਡੀਗੜ੍ਹ ਵੀ ਮਿਲੇ। ਉਹ ਇੱਥੇ ਆ ਗਏ, ਆ ਕੇ ਉਹਨਾਂ ਨੇ ਇੱਕ ਨੀਂਹ ਪੱਥਰ ਰੱਖ ਦਿੱਤਾ, ਚਾਰ ਕੇ ਪੰਜ ਕਰੋੜ ਰੁਪਈਆ ਮਨਜ਼ੂਰ ਹੋ ਗਏ ਸਰਕਾਰ ਵੱਲੋਂ। ਕੋਈ ਵੇਖੋ ਉਸ ਗੱਲ ਨੂੰ ਸਾਲ ਹੋ ਗਿਆ, ਤੁਹਾਨੂੰ ਵੀ ਪਤਾ ਹੈ, ਕੋਈ ਅਜੇ ਤੱਕ ਕੋਈ ਚੀਜ਼ ਤੇ ਐਕਸ਼ਨ ਨਹੀਂ ਲਿਆ ਗਿਆ। ਇੱਥੇ ਇੰਨਾ ਜ਼ਿਆਦਾ ਜਾਨਵਰ ਹੋ ਗਿਆ ਲਾਗੇ ਲਾਗੇ ਜਿਹੜੇ ਪਿੰਡਾਂ ਵਾਲੇ, ਜਿਵੇਂ ਆ ਘੋੜਾ ਚੱਕ ਪਿੰਡ ਹੈ, ਗੱਟੀ ਹੈ, ਮਸਤਾ ਗੱਟੀ ਹੈ, ਜਿਵੇਂ ਆ ਮਮਦੋਟ ਆ, ਸੇਠਾਂ ਵਾਲਾ ਪਿੰਡ ਆ, ਇਹਨਾਂ ਪਿੰਡਾਂ ਦਾ ਜਿਹੜਾ ਜਿਉਣਾ ਦੁੱਭਰ ਹੋ ਗਿਆ। ਇੱਥੇ ਜੇ ਇਹੀ ਹਾਲਾਤ ਰਹੇ, ਇਹਦੀ ਕੋਈ ਚਾਰ ਦੀਵਾਰੀ ਨਾ ਹੋਈ ਤੇ ਮੇਰੇ ਖਿਆਲ ਵਿੱਚ ਆਉਣ ਵਾਲੇ ਸਾਲ ਦੋ ਸਾਲਾਂ ਵਿੱਚ ਲੋਕ ਜਿਹੜੇ ਨੇ ਇੱਥੋਂ ਵਾਲੀ ਜ਼ਮੀਨ ਛੱਡ ਕੇ ਜਾਣ ਨੂੰ ਤਿਆਰ ਹੋ ਜਾਣਗੇ। ਕਿਸੇ ਬੰਦੇ ਨੇ ਇੱਥੇ ਜ਼ਮੀਨ ਠੇਕੇ ਵੀ ਨਹੀਂ ਲੈਣੀ, ਕਿਉਂਕਿ ਜੇ ਉਹ ਸਾਰਾ ਖਰਚਾ ਕਰਕੇ ਰਾਤ ਨੂੰ ਤੁਸੀਂ ਸਾਨੂੰ ਵੇਖੇ, ਤੁਸੀਂ ਜਾਨਵਰ ਵੇਖੇ ਨੇ, ਅਜੇ ਵੀ ਪਿੱਛੇ ਫਿਰਦੇ ਨੇ, ਘੁੰਮਦੇ ਨੇ, ਸੌ ਸੌ ਦੇ ਕਰੀਬ ਝੁੰਡ ਬਣ ਕੇ ਜਾਂਦਾ ਹੈ ਜਾਨਵਰਾਂ ਦਾ, ਜਿਹੜੇ ਗੋਂਦੇ ਆਖ ਦਿੰਦੇ ਜਾਂ ਕੋਈ ਰੋਜ਼ ਆਖ ਦਿੰਦਾ, ਕੋਈ ਨੀਲੇ ਆਖ ਦਿੰਦਾ ਇਹਨਾਂ ਨੂੰ।
ਹੂੰ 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 ਹੂੰ
ਇਹ ਜਾਂਦੇ ਨੇ ਸੌ ਸੌ ਝੁੰਡ ਦਾ ਕਿੱਲਾ, ਦੋ ਦੋ ਕਿੱਲੇ ਫਸਲ ਵੈਸੇ ਹੀ ਖਰਾਬ ਕਰ ਦਿੰਦੇ ਆ। ਤੇ ਵੇਖੋ ਜੇ ਫਸਲ ਹੋਈ ਨਾ ਤੇ ਕਿਸੇ ਨੇ ਠੇਕੇ ਪਾਲੀ ਕਾਹਦੀ ਲੈਣੀ ਆ? ਇਸ ਜੰਗਲ ਦਾ ਬੜੀ ਵੱਡੀ ਗੱਲ ਹੈ, ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਸਾਡੇ ਜ਼ਿਲ੍ਹੇ ਵਿੱਚ ਏਡਾ ਵੱਡਾ ਜੰਗਲ ਆ, ਪਰ ਇਹਦੀ ਕੋਈ ਜੋ ਸਾਂਭ ਸੰਭਾਲ ਹੈ ਉਹ ਕੋਈ ਨਹੀਂ ਹੈਗੀ।
ਸਾਂਭ ਸੰਭਾਲ ਜੇ ਇਹਦੀ ਕਰ ਦਿੱਤੀ ਜਾਵੇ ਤਾਂ ਚੰਗੀ ਗੱਲ ਆ, ਕਿਉਂਕਿ ਜਾਨਵਰ ਨੇ ਇਹ ਵੀ ਸਾਂਭ ਜਾਣਗੇ, ਦਰਖਤ ਵੀ ਸਾਂਭ ਜਾਣਗੇ।
ਨਹੀਂ ਜੀ, ਤੁਹਾਨੂੰ ਵਿਖਾ- ਅੱਗੇ ਤੁਹਾਨੂੰ ਵਿਖਾਉਣਾ ਹੈ, ਇਹਨਾਂ ਪੁੱਟੇ ਸੀ ਛ- ਛੱਪੜ ਜਾਨਵਰਾਂ ਦੇ ਪਾਣੀ ਪੀਣ ਵਾਸਤੇ, ਛੱਪੜ ਪੁੱਟ ਕੇ ਪਾਣੀ ਵਿੱਚ ਘੁੱਟਣੀਗਾ।
ਹੂੰ ਹੂੰ ਅੱਛਾ, ਇੱਥੇ ਹੈਗਾ ਲਾਗੇ, ਨੇੜੇ ਹੀ
ਆ ਲੱਗ ਹੀ ਆ।
ਤੁਹਾਨੂੰ ਵਿਖਾਉਣੇ ਆ,
ਆ।
ਹਾਂਜੀ ਹਾਂਜੀ,
ਉਹ ਵੀ ਵਿਖਾ ਦਿੰਦੇ ਤੁਹਾਨੂੰ।
ਅੱਛਾ, ਆਪਾਂ ਨਾਲ ਨਾਲ ਗੱਲ ਕਰਦੇ ਚੱਲਦੇ ਹਾਂ, ਤੁਰੇ ਚੱਲੋ ਤੇ
ਆ ਜਾਓ ਆ ਜਾਓ।
ਹਾਂ, ਨਾਲ ਦੂਜੀ ਗੱਲ ਦੂਜੀ ਗੱਲ ਇਹ, ਚਲੋ ਉਹ ਵੀ ਤੁਹਾਨੂੰ ਵਿਖਾ ਦਿੰਦੇ ਆ।
ਨਾਲ ਆਪਾਂ ਉਹ ਦਿਖਾ ਦਿੰਦੇ ਹਾਂ। ਅੱਛਾ। ਹੂੰ
ਦੂਜੀ ਗੱਲ, ਅੱਜ ਤੋਂ ਇਹ ਦਸ ਪੰਦਰਾਂ ਸਾਲ ਪਹਿਲਾਂ ਅਸੀਂ ਇੱਥੇ ਰਹੇ ਆ, ਮੇਰਾ ਮੇਰੇ ਚਾਚੇ ਜੀ ਨੇ, ਮੇਰਾ ਪਿੰਡ ਇੱਥੋਂ ਆ, ਨੇੜੇ ਹੀ ਆ, ਅਸੀਂ ਇੱਥੇ ਰਹੇ ਆ।
ਹੂੰ ਹਾਂ।
ਇੱਥੇ ਬਹੁਤ ਵੱਡੀ ਨਰਸਰੀ ਚੱਲਦੀ ਸੀ ਪਹਿਲਾਂ।
ਅੱਛਾ,
ਇੱਥੇ ਵੱਡੇ ਵੱਡੇ ਗਾਰਡ, ਵੱਡੇ ਵੱਡੇ ਜਿਹੜੇ ਹੈਗੇ ਨੇ ਅਫਸਰ ਇਹਨਾਂ ਵਣ ਵਿਭਾਗ ਦੇ, ਇੱਥੇ ਤੁਹਾਨੂੰ ਵਿਖਾਉਣਾ ਕਿ ਉੱਥੇ
ਜਿਹੜੇ ਗੇਟ ਦੇ ਕੋਲੇ ਆ ਹਨਾ?
ਹਾਂ, ਅੱਗੇ
ਰੈਸਟੋਰੈਂਟ ਬਣਿਆ ਜਿੱਥੇ
ਹਾਂ ਹਾਂ
ਸਾਲ ਬਾਅਦ ਖੰਡ ਪਾਠ ਵੀ ਹੁੰਦੇ ਸੀ,
ਉੱਥੇ ਉੱਥੇ ਸਾਲ ਬਾਅਦ ਅਖੰਡ ਪਾਠ ਹੁੰਦਾ ਸੀ। ਇੱਥੇ ਸਾਰੀਆਂ ਮੋਟਰਾਂ ਲੱਗੀਆਂ ਸੀ ਪਹਿਲਾਂ ਜੀ। ਆਹ ਵੇਖੋ, ਆਹ ਧਿਆਨ ਮਾਰੋ, ਇੱਧਰ ਇੱਕ ਮੋਟਰ ਦੀ ਕੋਠੀ ਆ,
ਹਾਂ, ਆਹ ਕੋਠੀ ਹੈਗੀ ਮੋਟਰ ਦੀ। ਹਾਂ
ਪੰਦਰਾਂ ਸੋਲਾਂ ਮੋਟਰਾਂ ਲੱਗੀਆਂ ਸੀ।
ਮੈਂ ਕੈਮਰਾਮੈਨ ਕੋਲ ਵਿਖਾ ਦਿਓ, ਇੱਥੇ ਪੰਦਰਾਂ ਸੋਲਾਂ ਮੋਟਰਾਂ ਲੱਗੀਆਂ ਸੀ ਪਹਿਲਾਂ।
ਹਾਂ। ਅੱਛਾ।
ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਸਰਕਾਰ ਨੂੰ, ਇਹੋ ਜਿਹੀਆਂ ਸਰਕਾਰਾਂ ਆਈਆਂ, ਉਹਨੇ ਇਸ ਵੱਲ ਧਿਆਨ ਦੇਣਾ ਬੰਦ ਕਰਤਾ ਬਿਲਕੁਲ।
ਹੂੰ ਹੂੰ
ਲੋਕਾਂ ਸਾਰਾ ਜੰਗਲ ਉਜਾੜ ਹੋ ਗਿਆ, ਮੋਟਰਾਂ ਸਾਰੀਆਂ ਪੁੱਟ ਕੇ ਲੋਕੀ ਪਤਾ ਨਹੀਂ ਕਨੈਕਸ਼ਨ ਆਪਦੇ ਘਰਾਂ ਨੂੰ ਲੈ ਗਏ, ਪਤਾ ਨਹੀਂ ਕੀ ਮੰਤਰੀ ਸੰਤਰੀਆਂ ਕੀ ਕੀਤਾ ਵੀ ਬਿੱਲ ਨਹੀਂ ਤਾਰੇ ਗਏ ਕਿਸੇ ਕੋਲੋਂ, ਕਨੈਕਸ਼ਨ ਕੱਟੇ ਗਏ।
ਨਾ ਨਾ, ਸਰਕਾਰ ਨੇ ਬਿੱਲ ਨਹੀਂ ਤਾਰੇ, ਉਦੋਂ ਬਿੱਲ ਲੱਗਦੇ ਸੀ।
ਹੁਣ ਤੇ ਇਸ ਸਾਰੇ ਜੰਗਲ ਵਿੱਚ ਇੱਕ ਖੰਭਾ ਵੀ ਨਹੀਂ ਹੈਗਾ। ਤੇ ਪਹਿਲਾਂ ਇੱਥੇ ਇੰਜਣ ਲੱਗੇ ਹੁੰਦੇ ਸੀ, ਅਸੀਂ ਇੱਥੇ ਵੇਖਦੇ ਰਹੇ, ਇੱਥੇ ਗੋਲ ਚੱਕਰ ਬਣਿਆ ਹੁੰਦਾ ਸੀ, ਐਡੀ ਸੋਹਣੀ ਥਾਂ ਸੀ, ਲੋਕੀ ਇੱਥੇ ਪਿਕਨਿਕ ਮਨਾਉਣ ਆਉਂਦੇ ਸੀ, ਇੰਨਾ ਵਧੀਆ ਜਗ੍ਹਾ ਸੀ।
ਹਾਂ। ਅੱਛਾ।
ਇੱਥੇ ਵੀ ਜਿਹੜੇ ਲੋਕੀ ਬਾਹਰ ਘੁੰਮਣ ਆਉਂਦੇ ਸੀ ਨਾ, ਰਾਤ ਨੂੰ ਉੱਥੇ ਬਹਿ ਕੇ ਫੁੱਲ ਫੁਲਵਾੜੀ ਐਡੀ ਸੋਹਣੀ ਲੱਗੀ ਸੀ ਵੀ ਗੱਲ ਛੱਡ ਦਿਓ, ਬਹੁਤ ਵਧੀਆ ਥਾਂ ਬਣਿਆ ਸੀ।
ਹਾਂ ਹਾਂ।
ਪਰ ਬਾਅਦ ਚ ਪਤਾ ਨਹੀਂ ਉਹ ਮੰਤਰੀ ਸੰਤਰੀ ਮੋਟਰਾਂ ਮਾਟਰਾਂ ਪੁੱਟ ਕੇ ਲੈ ਗਏ, ਕਿਸੇ ਨੇ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ।
ਹੂੰ
ਇਹ ਪਿਛਲੇ ਵੇਖੋ ਜੀ, ਜਦੋਂ ਅਸੀਂ ਪਹਿਲਾਂ ਇੱਕ ਵਾਰੀ ਆਪਣਾ ਸੰਗਤ ਸਿੰਘ ਗਿਲਜੀਆਂ ਸੀ ਨਾ ਮੰਤਰੀ ਵਣ ਵਿਭਾਗ ਦਾ, ਉਹਦੇ ਕੋਲ ਅਸੀਂ ਗਏ, ਉਹਨੇ ਕਿਹਾ ਸਾਡੇ ਕੋਲ ਬਹੁਤ ਪੈਸਾ ਪਿਆ, ਸਾਡੇ ਸਾਡੇ ਮਹਿਕਮੇ ਬਹੁਤ ਪੈਸਾ, ਤੜੀ ਚਾਰ ਦੁਆਰੀ ਕਰਦੇ ਨੇ, ਜੋ ਤੁਸੀਂ ਕਹਿੰਦੇ ਉਹ ਕਰ ਦਿੰਦੇ ਆ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ।
ਹੂੰ
ਉਹ ਫਿਰ ਸਰਕਾਰ ਬਦਲ ਗਈ, ਕਾਂਗਰਸ ਦੀ ਸਰਕਾਰ ਸੀ। ਫਿਰ ਆ ਗਏ ਆਪਣੇ ਕਟਾਰੂ ਚੱਕ ਜੀ, ਇਹਨਾਂ ਨੂੰ ਫਿਰ ਬੜੀ ਦੋ ਤਿੰਨ ਵਾਰੀ ਮਿਲੇ, ਇਹਨਾਂ ਨੇ ਇੱਥੇ ਆਏ ਵੀ, ਇਹ ਵੀ ਇੱਥੇ ਆ ਕੇ ਨੀਂਹ ਪੱਥਰ ਵੀ ਰੱਖ ਗਏ, ਇੰਨਾ ਪੈਸਾ ਮਨਜ਼ੂਰ ਕਰ ਦਿੱਤਾ ਜੀ, ਪਰ ਕਿਸੇ ਨੇ ਇੱਕ ਰੁਪਈਆ ਇੱਥੇ ਲਾਉਣ ਦੀ ਖੇਚਲ ਨਹੀਂ ਕੀਤੀ, ਨਾ ਕਿਸੇ ਨੇ ਇਹਦੇ ਵਿੱਚ ਕੋਈ ਇਹ ਬੰਦੇ ਰੱਖੇ ਨੇ ਜਿਹੜੀ ਸਮਾ ਸਾਂਭ ਸੰਭਾਲ ਕਰਨ ਦੀ। ਵੇਖੋ, ਸਾਂਭ ਸੰਭਾਲ ਤੋਂ ਬਗੈਰ ਤਾਂ ਕੋਈ ਚੀਜ਼ ਵੀ ਨਹੀਂ ਹੁੰਦੀ। ਆਹ ਵੇਖੋ ਸਾਹਮਣੇ ਓਪੀ ਆ ਆਪਣੀ ਬੀਐਸਐਫ ਦੀ,
ਅੱਛਾ,
ਵੀ ਸਾਹਿਬ ਨਹੀਂ, ਇਹ ਜੰਗਲਾਤ ਨਾਲ ਲਿਆ
ਜੰਗਲਾਤ ਮਹਿਕਮੇ ਦੀ ਆ, ਪਰ ਇੱਥੇ ਕੋਈ ਬੰਦਾ ਨਹੀਂ ਹੈਗਾ।
ਜੰਗਲਾਤ ਦੀ, ਜੰਗਲਾਤ ਦੀ।
ਜੇ ਇੱਥੇ ਬੰਦਾ ਹੋਵੇ ਤੇ ਤਾਂ ਸ਼ਾਇਦ ਜਿਹੜੇ ਸ਼ਾਇਦ ਲਾਉਣ ਵਾਲੇ ਉਹ ਡਰ ਕੇ ਆਉਣ।
ਹੂੰ,
ਜੇ ਇਸ ਪਾਸੇ ਚਾਰ ਦੀਵਾਰੀ ਹੋਈ ਹੋਵੇ ਤੇ ਇਹਦੇ ਕੋਈ ਦੋ ਚਾਰ ਗੇਟ ਹੋਣ, ਗੇਟ ਤੇ ਬੰਦੇ ਬੈਠੇ ਹੋਣ, ਜਿਹੜਾ ਬੰਦਾ ਅੰਦਰ ਆਵੇ ਉਹ ਪੁੱਛ ਕੇ ਆਵੇ।
ਹਾਂ, ਹੂੰ,
ਅੱਜ ਜਿਹੜੇ ਤੁਸੀਂ ਜੰਗਲ ਸੜਿਆ ਵੇ ਜੇ ਨਾ, ਇਹ ਸਾਰਾ ਨਵਾਂ ਰੁੱਖ ਲਾਏ ਸੀ, ਇਹ ਰੁੱਖ ਸਿਰਫ ਸਿਰੇ ਸਿਰਫ ਦੋ ਤੋਂ ਤਿੰਨ ਤਿੰਨ ਫੁੱਟ ਰੁੱਖ ਸੀ,
ਸਾਰੇ ਨਵੇਂ ਆ।
ਆਹ ਵਾ ਕਿੰਨੇ ਚਲੇ
ਸਾਰੇ ਸੜ ਕੇ ਸੁਆਹ ਹੋ ਗਏ ਨੇ। ਆਹ ਉਧਰ ਵੇਖੋ, ਆਹ ਕਿੰਨੇ ਜਾਨਵਰ ਭੱਜੀ ਜਾਂਦੇ ਆ।
ਹਾਂ ਹਾਂ ਹਾਂ, ਬਿਲਕੁਲ। ਮੈਂ ਮੈਂ ਇੱਕ ਵਾਰੀ ਦਿਖਾ ਦਿਆਂ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਆ ਚੀਜ਼ਾਂ ਦਿਖਾਓ ਇੱਕ ਵਾਰ।
ਹਾਂਜੀ,
ਆ ਜਿਹੜੇ ਛੋਟੇ ਦਰਖਤ ਨੇ ਨਾ, ਆਹ ਦਰਖਤ ਲਾਏ ਗਏ ਨੇ, ਆ ਬਕਾਇਦਾ ਜਿਹੜੀਆਂ ਕਿੱਕਰਾਂ ਲਾਈਆਂ ਗਈਆਂ ਨੇ ਔਰ ਇਹ ਚਾਰੇ ਪਾਸੇ ਨੇ, ਇਹ ਪੂਰੇ ਜੰਗਲ 'ਚ ਇਹੀ ਲੱਗੇ ਨੇ ਮੇਰੇ ਹਿਸਾਬ ਨਾਲ। ਜਿਵੇਂ ਟਾਹਲੀਆਂ, ਕਿੱਕਰਾਂ, ਪੁਰਾਣੇ ਰੁੱਖ ਜਿਹੜੇ ਨੇ ਉਹ ਇੱਥੇ ਲੱਗੇ ਨੇ ਔਰ ਤਕਰੀਬਨ ਉਹੀ ਰੁੱਖ ਇੱਧਰ ਵੀ ਲੱਗੇ ਸੀਗੇ। ਪੂਰੇ ਜੰਗਲ ਦੇ ਵਿੱਚ ਦੁਬਾਰਾ ਵੀ ਰੁੱਖ ਲਾਏ ਗਏ ਪਿੱਛੇ, ਪਰ ਉਹ ਸੜ ਗਏ ਆ ਹੁਣ ਤਾਂ, ਹੁਣ ਸੜ ਕੇ ਸਵਾਹ ਹੋ ਗਏ ਆ। ਔਰ ਇੱਕ ਚੀਜ਼ ਤੁਹਾਨੂੰ ਹੋਰ ਜਿਹੜੀ ਦਿਖਾਉਣ ਦੇ ਲਈ ਅਸੀਂ ਲੈ ਕੇ ਆਏ ਹਾਂ ਕਿ ਇੱਥੇ ਜਾਨਵਰਾਂ ਦੇ ਪਾਣੀ ਦੇ ਲਈ ਇੱਕ ਡਿੱਗ ਦੱਸਿਆ ਜਾ ਰਿਹਾ ਵੀ ਬਣਾਇਆ ਸੀਗਾ। ਉਸ ਡਿੱਗ ਦੇ ਵਿੱਚ ਕਹਿ ਲਈਏ, ਖਾਲ ਕਹਿ ਲਈਏ, ਤਾਂ ਉਸ ਜਗ੍ਹਾ ਦੇ ਵਿੱਚ ਬਿਲਕੁਲ ਕੋਈ ਪਾਣੀ ਜਾਂ ਕੁਛ ਨਹੀਂ। ਔਰ ਆਹ ਪਹਿਲਾਂ ਨਜ਼ਰ ਮਾਰ ਲਓ, ਆ ਜਿਹੜੀ ਤੁਹਾਨੂੰ ਉੱਪਰ ਇੱਕ ਲੋਹੇ ਦਾ ਦਿਖ ਰਿਹਾ ਉੱਪਰਲੇ ਪਾਸੇ, ਜਿਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਸਿਕਿਉਰਿਟੀ ਵਾਸਤੇ ਇੱਕ ਬੰਦਾ ਉੱਪਰ ਬੈਠਦਾ ਔਰ ਜੋ ਚਾਰੇ ਪਾਸੇ ਦੇਖਦਾ, ਪਰ ਇੱਥੇ ਕੁਝ ਵੀ ਨਹੀਂ ਹੈਗਾ। ਹੋ ਸਕਦਾ ਇਹਦੀਆਂ ਪੌੜੀਆਂ ਵੀ ਨਾ ਹੋਣ, ਉਹ ਵੀ ਗਲੀਆਂ ਪਈਆਂ ਹੋਣ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਬੜੀ ਤਰਾਸਗੀ ਵਾਲੀ ਗੱਲ ਆ ਕਿ ਫਿਰੋਜ਼ਪੁਰ 'ਚ ਚਾਰ ਐਮ ਐਲ ਏ ਆ, ਕਿਤੇ ਨਾ ਕਿਤੇ ਜੇ ਜੰਗਲ ਵੱਲ ਧਿਆਨ ਦਿੱਤਾ ਜਾਂਦਾ ਤਾਂ ਮੇਰੇ ਹਿਸਾਬ ਨਾਲ ਤਾਂ ਇਹ ਜੰਗਲ ਨੂੰ ਬਚਾਇਆ ਜਾ ਸਕਦਾ। ਔਰ ਨਹੀਂ ਲੋਕ ਉਹ ਇਸੇ ਤਰੀਕੇ ਨਾਲ ਲੱਕੜਾਂ ਵੱਢ ਵੱਢ ਲੈ ਜਾਣਗੇ ਔਰ ਸ਼ਹਿਦ ਲਾਉਣ ਵਾਲੇ ਸ਼ਹਿਦ ਲਾ ਲਾ ਲੈ ਜਾਣਗੇ ਔਰ ਬਾਅਦ 'ਚ ਜਿਹੜੇ ਦਰਖਤ ਬਚੇ ਆ ਉਹਨੂੰ ਇਸੇ ਤਰੀਕੇ ਨਾਲ ਅੱਗ ਦੇ ਹਵਾਲੇ ਕਰ ਜਾਣਗੇ। ਇਹ ਹਾਲਾਤ ਨੇ। ਬਹੁਤ ਸਾਰੇ ਦਰਖਤ ਵੱਢੇ ਪਏ ਆ ਇੱਥੇ, ਬਹੁਤ ਸਾਰੇ ਦਰਖਤ ਜਿਹੜੇ ਆ ਛੋਟੇ ਸੜ ਗਏ ਆ। ਆ ਹੁਣ ਕਿੰਨੀ ਕਦੋਂ ਦੇ ਲੱਗੇ ਆ ਉਦੋਂ ਦਾ ਤੁਹਾਨੂੰ ਦਿਖਾ ਰਹੇ ਆ ਸਾਰੇ।
ਆ ਸਾਰੇ ਸਾਰੇ
ਆ ਉੱਪਰਲੇ ਦਰਖਤ ਵੇਖ ਲਓ, ਸਾਰੇ ਹਰੇ ਸੀਗੇ, ਸਾਰੇ ਹਰੇ ਸੀ ਉੱਪਰੋਂ। ਇੱਕ ਪਾਸਾ ਵੇਖ ਲਓ ਅਜੇ ਵੀ ਹਰਾ, ਦੂਜੇ ਪਾਸਾ ਅੱਗ ਨਾਲ ਜਿਹੜਾ ਬਿਲਕੁਲ ਇਹ ਝੁਲਸ ਗਿਆ। ਇਹ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਦੇ, ਫਿਰੋਜ਼ਪੁਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਪੰਜਾਬ ਦਾ ਸਭ ਤੋਂ ਵੱਡਾ ਜੰਗਲ ਆ ਚੱਕ ਸਰਕਾਰ। ਇਧਰਲਾ ਪਾਸਾ ਸੜਿਆ ਹੋਇਆ ਔਰ ਇਧਰਲਾ ਪਾਸਾ ਅੱਗੇ ਚੱਲ ਪਿਆ ਜਿਹੜਾ ਬਚ ਗਿਆ। ਹੁਣ ਤੁਸੀਂ ਆਪ ਅੰਤਰ ਪਤਾ ਕਰ ਲਓ ਵੀ ਇੱਧਰ ਹਰਿਆਲੀ ਕਿੰਨੀ ਆ, ਕਿੰਨੀ ਹਰਿਆਲੀ ਆ, ਨਵੀਂ ਫੋਟ ਹੋ ਰਹੀ ਆ, ਨਵੇਂ ਦਰਖਤ ਫੁੱਟ ਰਹੇ ਆ, ਕਿੰਨੀ ਹਰਿਆਲੀ ਆ। ਔਰ ਦੂਜੇ ਪਾਸੇ ਵੇਖੋ ਅੱਗ ਦੇ ਨਾਲ ਕਿੰਨਾ ਨੁਕਸਾਨ ਔਰ ਕੀ ਕੁਛ ਹੋ ਗਿਆ ਹੈ। ਜਾਨਵਰ ਨੇ ਇੱਥੇ ਬਹੁਤ ਸਾਰੇ ਨੇ ਇਸ ਜੰਗਲ ਦੇ ਵਿੱਚ, ਤਾਂ ਕਿੱਡਾ ਵੱਡਾ ਨੁਕਸਾਨ ਹੋਣਾ ਸੀਗਾ ਇੱਥੇ ਅਗਰ ਇਹ ਅੱਗ ਨਾ ਬੁਝਦੀ ਤਾਂ। ਬਿਲਕੁਲ ਜਿਹੜੇ ਜਾਨਵਰ ਨੇ ਸਾਹਮਣੇ ਤੁਹਾਡੇ ਨੇ, ਤਾਂ ਇਹਨਾਂ ਨੂੰ ਨੀਲੇ ਕਹਿ ਲਈਏ, ਰੋਜ਼ ਕਹਿ ਲਈਏ, ਕਾਫੀ ਨਾਮ ਨੇ ਇਹਨਾਂ ਦੇ ਅਲੱਗ-ਅਲੱਗ ਇਲਾਕਿਆਂ ਦੇ ਹਿਸਾਬ ਨਾਲ। ਤਾਂ ਚਾਰੇ ਪਾਸੇ ਹਾਲਾਤ ਬਿਲਕੁਲ ਬਦ ਤੋਂ ਬਦਤਰ ਇਸ ਅੱਗ ਨੇ ਕਰਤੇ ਨੇ। ਤਾਂ ਕੋਸ਼ਿਸ਼ ਤੁਹਾਨੂੰ ਅ, ਕਰਾਂਗੇ ਅਸੀਂ ਇੱਕ ਚੀਜ਼ ਹੋਰ ਦਿਖਾਉਣ ਦੀ। ਇੱਥੇ ਕੁਝ ਮੋਟਰਾਂ ਨੇ, ਦੱਸਿਆ ਜਾ ਰਿਹਾ ਕਿ ਇੱਥੇ ਇੱਕ ਮੋਟਰਾਂ ਨੇ, ਜਿਹੜੀਆਂ ਮੋਟਰਾਂ ਲੱਗੀਆਂ ਨੇ ਇੱਥੇ ਪਾਣੀ ਅ, ਇੱਥੋਂ ਕੱਢਣ ਦੇ ਲਈ, ਪਾਣੀ ਕੱਢਣ ਦੇ ਲਈ, ਅ, ਪਾਣੀ ਅ, ਇੱਥੇ ਪਾਉਣ ਦੇ ਲਈ ਵੀ ਜਿਹੜਾ ਇਹ ਜੰਗਲ ਨੂੰ ਪਾਣੀ ਪਏ ਜਾਂ ਫਿਰ ਜਿਹੜੇ ਜਾਨਵਰ ਨੇ ਉਹਨਾਂ ਅ, ਦੇ ਪੀਣ ਨੂੰ ਜਿਹੜਾ ਅ, ਖੇਲਾਂ ਬਣਾਈਆਂ ਨੇ ਉਹਦੇ ਲਈ ਜਿਹੜਾ ਪਾਣੀ ਅ, ਜਾਵੇ। ਪਰ ਉਹਦੇ ਹਾਲਾਤ ਵੇਖਦੇ ਆ, ਮੋਟਰ ਦੇ ਹਾਲਾਤ ਕਿਵੇਂ ਦੇ ਨੇ। ਆਹ ਵੇਖੋ, ਹਰੀਆਂ ਟਾਹਲੀਆਂ, ਹਰੀਆਂ ਕਿੱਕਰਾਂ, ਆਹ ਨਜ਼ਰ ਮਾਰ ਲਓ, ਬਿਲਕੁਲ ਸੜ ਕੇ ਸਵਾਹ ਹੋ ਗਈਆਂ। ਇਹ ਹਾਲਾਤ ਇਹ ਹਾਲਾਤ ਬਣ ਗਏ ਨੇ, ਇਹ ਹਾਲਾਤ ਬਣ ਗਏ ਨੇ। ਉਸ ਅੱਗ ਨੇ ਹਾਲਾਤ ਬਣਾਏ ਤੇ ਕੱਲ ਦੇ ਕੱਲ ਦੇ ਹਾਲਾਤ ਇਹ ਅ, ਬਣੇ ਪਏ ਨੇ। ਤਾਂ ਤਸਵੀਰ ਤੁਹਾਡੇ ਨਾਲ ਜਿਹੜੀ ਸਾਂਝੀ ਲਗਾਤਾਰ ਕਰ ਰਹੇ ਹਾਂ, ਤਾਂ ਚੱਲ ਰਿਹਾ। ਤਾਂ ਹੁਣ ਇੱਥੋਂ ਦੌੜਨਗੇ ਵਿਚਾਰੇ ਭੁੱਖੇ ਪਿਆਸੇ ਵੀ ਜੰਗਲ 'ਚ ਭਟਕਦੇ ਨਜ਼ਰ ਆ ਰਹੇ ਆ, ਭੁੱਖੇ ਪਿਆਸੇ ਨੇ, ਕਿਉਂਕਿ ਸਾਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਪਾਸੇ ਕੋਈ ਪਾਣੀ ਦੀ ਅ, ਵਸਤਾ ਹੈਗੀ ਆ ਜਾਂ ਕਿਸੇ ਪਾਸੇ ਕੋਈ ਪਾਣੀ ਹੈਗਾ ਏ। ਤਾਂ ਇਸ ਦੇ ਬਾਰੇ ਅ, ਜਿਹੜੀ ਸ- ਤਸਵੀਰ ਆ ਉਹ ਸਾਫ਼ ਆ, ਸਾਫ਼ ਝਲਕਦੀ ਆ, ਸਾਫ਼ ਤਸਵੀਰ ਆ ਕਿ ਕਾਫੀ ਕਿੱਲਿਆਂ ਦਾ ਜਿਹੜਾ ਅ, ਜੰਗਲ ਆ ਇਹ ਸੜ ਚੁੱਕਿਆ, ਸੜ ਕੇ ਅ, ਆਪਾਂ ਕਹਿ ਲਈਏ ਅ, ਸਵਾਹ ਹੋ ਚੁੱਕਿਆ। ਮਹਿਕਮਾ ਇਸ ਦੇ ਬਾਬਤ ਕੀ ਕਾਰਵਾਈ ਕਰਦਾ, ਮਹਿਕਮਾ ਕੀ ਕੁਝ ਕਰਦਾ ਏ, ਬੰਦਿਆਂ ਨੂੰ ਟਰੇਸ ਕਰਦਾ ਏ, ਨਹੀਂ ਕਰਦਾ ਏ, ਇਹ ਆਉਣ ਵਾਲੇ ਸਮੇਂ ਤੇ ਨਿਰਭਰ ਆ। ਪਰ ਫਿਲਹਾਲ ਜਿਹੜਾ ਨੁਕਸਾਨ ਹੋਇਆ ਏ ਤਾਂ ਉਹ ਨੁਕਸਾਨ ਬਹੁਤ ਵੱਡਾ ਦੇਖਿਆ ਜਾ ਸਕਦਾ। ਤਾਂ ਲੋਕ ਇਹ ਦੱਸਦੇ ਆ ਕਿ ਇੱਥੇ ਜਿਹੜੇ ਰਾਹ ਵੀ ਹੈਗੇ ਨੇ ਆ ਗਾਂਹ ਜੰਗਲ ਦੇ ਆਉਣ ਨੂੰ, ਉਹ ਰਾਹ ਵੀ ਜਿਹੜੇ ਨੇ ਉਹ ਵੀ ਜਿਹੜੇ ਉਹ ਵੀ ਜਿਹੜੇ ਅ, ਬੰਦ ਬੰਦ ਪਏ ਨੇ, ਕਿਉਂਕਿ ਖਰਾਬ ਪਏ ਨੇ। ਉਹਨਾਂ ਰਾਹਾਂ ਨੂੰ ਜਿਹੜਾ ਸੈੱਟ ਨਹੀਂ ਕੀਤਾ ਗਿਆ ਉਸ ਤੋਂ ਬਾਅਦ, ਔਰ ਉਹ ਵੀ ਹਾਲਾਤ ਜਿਹੜੇ ਨੇ ਇਸ ਤਰੀਕੇ ਦੇ ਅ, ਦਿਖਦੇ ਨਜ਼ਰ ਆ ਰਹੇ ਨੇ। ਔਰ ਫਾਇਰ ਬ੍ਰਿਗੇਡ ਬੜੀ ਮੁਸ਼ਕਲ ਨਾਲ ਇੱਥੇ ਪਹੁੰਚੀ ਆ ਕੱਲ, ਔਰ ਔਰ ਜਿਹੜੀ ਅੱਗ ਆ ਅੱਗ ਆ ਉਹਦੇ ਨਾਲ ਜਿਹੜਾ ਫਾਇਰ ਬ੍ਰਿਗੇਡ ਦੀ ਗੱਡੀ ਨੇ ਆ ਕੇ ਕਾਬੂ ਪਾਇਆ ਤੇ ਜਿਹੜਾ ਬਚਾਅ ਹੋ ਗਿਆ, ਥੋੜਾ ਬਹੁਤਾ ਜਿਹੜਾ ਬਚਾਅ ਹੋ ਗਿਆ, ਲੇ- ਲੇਕਿਨ ਫਿਰ ਵੀ ਜਿਹੜਾ ਅ, ਨੁਕਸਾਨ ਆ ਕਿਤੇ ਨਾ ਕਿਤੇ ਅ, ਵੱਡੇ ਅ, ਪੱਧਰ ਦਾ ਹੈਗਾ ਹੈ, ਵੱਡੇ ਲੈਵਲ ਦਾ ਨੁਕਸਾਨ ਹੈਗਾ ਹੈ, ਆਪਾਂ ਕਹਿ ਸਕਦੇ ਆ ਇਹਨੂੰ। ਔਰ ਆਹ ਮੋਟਰ ਆ ਆਹ ਮੋਟਰ ਆ ਜਿਹੜੀ ਇਹ ਜੰਗਲ 'ਚ ਲੱਗੀ ਆ। ਔਰ ਅ, ਲੋਕਾਂ ਨਾਲ ਗੱਲਬਾਤ ਕਰਦੇ ਆ ਲੱਗ- ਅ, ਜਿਹੜੇ ਆਏ ਨੇ ਸਾਡੇ ਨਾਲ ਇੱਥੋਂ ਦੇ ਲਾਗੇ ਦੇ ਪਿੰਡਾਂ ਦੇ, ਵੀ ਇਹ ਮੋਟਰ ਅ, ਕਿਹਨੂੰ ਪਾਣੀ ਦਿੰਦੀ ਆ, ਕਿੰਨੀਆਂ ਮੋਟਰਾਂ ਨੇ ਇਸ ਜੰਗਲ ਦੇ ਵਿੱਚ ਔਰ ਇਹ ਮੋਟਰਾਂ ਜੰਗਲ 'ਚ ਪਾਣੀ ਕਦੋਂ ਦਿੰਦੀਆਂ ਨੇ। ਪਹਿਲਾਂ ਮੋਟਰ ਤੁਹਾਨੂੰ ਦਿਖਾ ਦਿੰਨੇ ਆ। ਆਹ ਮੋਟਰ ਵੇਖ ਲਓ, ਆਹ ਖਾਡਾ ਹੈ, ਫੁੱਲ ਭਰਿਆ ਪਿਆ ਪਾਣੀ ਦੇ ਨਾਲ। ਆਹ ਦੇਖ ਲਓ, ਆਹ ਖੇਲ ਫੁੱਲ ਭਰੀ ਹੋਈ ਆ ਪਾਣੀ ਦੇ ਨਾਲ, ਫੁੱਲ ਬਟਾ ਫੁੱਲ ਪਾਣੀ ਆ। ਔਰ ਇਹ ਪਾਣੀ ਆਉਂਦਾ ਕਿੱਥੋਂ ਆ? ਇੱਥੋਂ ਖੂਹੀ ਦੇ ਵਿੱਚੋਂ ਪਾਣੀ ਆਉਂਦਾ, ਇੱਥੇ ਬੋਰ ਆ, ਇੱਥੋਂ ਪਾਣੀ ਆਉਂਦਾ। ਔਰ ਆਹ ਜਿਹੜੀ ਆ, ਆਹ ਇਹਦੀ ਕੋਠੜੀ ਆ, ਇਹ ਕੋਠੜੀ ਆ, ਇਹਦੇ ਵਿੱਚੋਂ ਇਲੈਕਟ੍ਰਿਸਿਟੀ ਨਾਲ ਜਿਹੜਾ ਉਹ ਇਧਰੋਂ ਮੋਟਰ ਚੱਲਦੀ ਆ ਔਰ ਉਸ ਤੋਂ ਬਾਅਦ ਪਾਣੀ ਆਉਂਦਾ ਤੇ ਉਸ ਤੋਂ ਬਾਅਦ ਜਿਹੜਾ ਅ, ਮੋਟਰ ਚੱਲਦੀ ਆ। ਹੁਣ ਤੁਹਾਨੂੰ ਆਹ ਵਿਖਾਈਏ, ਇੱਥੋਂ ਮੋਟਰ ਚੱਲਦੀ ਆ, ਆ ਇੱਥੋਂ ਮੋਟਰ ਚੱਲਦੀ ਆ। ਆਹ ਹਾਲਾਤ ਨੇ, ਆਹ ਹਾਲਾਤ ਨੇ, ਆ ਵੇਖ ਲਓ, ਇਹ ਹਾਲਾਤ ਨੇ ਇੱਥੋਂ ਦੇ, ਇੱਥੋਂ ਦੇ, ਇੱਥੋਂ ਦੇ ਇਹ ਹਾਲਾਤ ਨੇ। ਆ ਅੱਗ ਹਜੇ ਹਜੇ ਅੱਗ ਕੱਲ ਦੀ ਅੱਗ ਲੱਗੀ ਆ, ਆ ਹਜੇ ਤੁਹਾਨੂੰ ਵਿਖਾ ਦਈਏ, ਹਜੇ ਅੱਗ ਧੁਖੀ ਜਾਂਦੀ ਆ। ਆਹ ਵੇਖ ਲਓ, ਹਜੇ ਹਜੇ ਧੁਖ ਰਹੀ ਅੱਗ। ਆਹ ਹਾਲਾਤ ਤਾਂ ਵੇਖ ਲਓ, ਅ, ਦਰਖਤ ਹਜੇ ਕੱਲ ਦੀ ਅੱਗ ਲੱਗੀ ਆ, ਲੋਕ ਦੱਸਦੇ ਗਿਆਰਾਂ ਬਾਰਾਂ ਵਜੇ ਦੀ, ਤਾਂ ਚੌਵੀ ਘੰਟੇ ਤਾਂ ਉੱਤੇ ਹੋ ਗਿਆ, ਹਜੇ ਦਰਖਤ ਇੱਥੇ ਸੜ ਰਹੇ ਆ, ਹਜੇ ਸੜੀ ਜਾਂਦੇ ਆ, ਉੱਤੇ ਹਜੇ ਪੂਰੀ ਜਿਹੜੀ ਅ, ਅੱਗ ਬਲੀ ਜਾਂਦੀ ਆ। ਇਹ ਅੱਗ ਆ ਵੇ ਇੱਥੋਂ ਥੱਲੋਂ ਜਦੋਂ ਥੱਲੋਂ ਲੱਗੀ ਆ ਤਾਂ ਕਿਤੇ ਨਾ ਕਿਤੇ ਅ, ਸੁੱਕਾ ਰੁੱਖ ਸੀਗਾ ਔਰ ਇੱਥੋਂ ਅੱਗ ਜਦੋਂ ਲੱਗੀ ਆ ਵਿੱਚ ਦੀ ਅੱਗ ਗਈ ਆ। ਆ ਹਜੇ ਵੀ ਵਿੱਚ ਦੀ ਸਾਰਾ ਸੜਿਆ ਹੋਇਆ, ਵਿੱਚ ਦੀ ਅੱਗ ਜਾ ਕੇ ਸਾਰੀ ਅੰਦਰੋਂ ਸੜ ਕੇ ਖੋਖਲਾ ਕਰਕੇ ਆ ਉੱਤੋਂ ਜਿਹੜੀ ਹਜੇ ਅੱਗ ਆ ਬਲੀ ਜਾਂਦੀ ਆ। ਤੁਸੀਂ ਵੇਖ ਲਓ ਕੈਮਰੇ ਦੀ ਨਜ਼ਰ ਨਾਲ, ਇਸ ਤਰ੍ਹਾਂ ਹਜ਼ਾਰਾਂ ਦਰਖਤ ਜਿਹੜੇ ਨੇ ਇੱਥੇ ਸੜ ਚੁੱਕੇ ਨੇ ਪੰਜਾਬ ਦੇ ਸਭ ਤੋਂ ਵੱਡੇ ਜੰਗਲ ਦੇ ਵਿੱਚ, ਜੋ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਮਮਦੋਟ ਦੇ ਵਿੱਚ ਮੌਜੂਦ ਆ। ਇਹ ਹਾਲਾਤ ਨੇ, ਇਹਦਾ ਕੌਣ ਜਵਾਬਦੇਹੀ ਆ, ਕਿਸ ਦੀ ਜਵਾਬਦੇਹੀ ਆ ਇਹ? ਆਖਰਕਾਰ ਇੱਥੇ ਅੱਗ ਕਿਵੇਂ ਲੱਗੀ ਆ? ਮਹਿਕਮੇ ਵਾਲਿਆਂ ਨੂੰ ਪਤਾ ਨਹੀਂ, ਮਹਿਕਮੇ ਵਾਲਾ ਕਿੱਥੇ, ਮਹਿਕਮਾ ਸੁੱਤਾ ਪਿਆ ਸੀ ਜਦੋਂ ਇੱਥੇ ਜੰਗਲ 'ਚ ਅੱਗ ਲੱਗੀ ਔਰ ਕਈ ਏਕੜ ਜਦੋਂ ਇੱਥੇ ਦਰਖਤ ਸੜ ਕੇ ਜਿਹੜੇ ਆ ਸਵਾਹ ਹੋ ਚੁੱਕੇ ਆ। ਕੀ ਕੌਣ ਇਹਦੀ ਅ, ਜਵਾਬਦੇਹੀ ਦੇਊਗਾ? ਆਹ ਦਰਖਤ ਸੜੇ ਪਏ ਆ, ਵੇਖੋ, ਮਾਰੋ ਨਜ਼ਰ, ਕੁਝ ਕੁ ਤਾਂ ਲੋਕ ਵੱਢ ਕੇ ਲੈ ਗਏ, ਕੁਝ ਕੁ ਸੜ ਗਏ। ਆਹ ਮਾਰੋ ਨਜ਼ਰ, ਆ ਚਾਰੇ ਪਾਸੇ ਨਜ਼ਰ ਮਾਰੋ, ਆ ਕਿੰਨੇ ਮੁੱਢ ਖੜੇ ਆ ਇੱਥੇ। ਬਹੁਤ ਸਾਰੀਆਂ ਜਿਹੜੀਆਂ ਅ, ਟਾਹਲੀਆਂ ਜਾਂ ਹੋਰ। ਆਹ ਹੁਣ ਮੈਂ ਤੁਹਾਨੂੰ ਵਿਖਾਵਾਂ, ਆਹ ਕੋਈ ਜੜੀ ਬੂਟੀ ਦਾ ਨਹੀਂ ਆਪਾਂ ਕਹਿ ਸਕਦੇ, ਕੋਈ ਫਾਲਤੂ ਜਿਹੜੀ ਜੜੀ ਬੂਟੀ ਦਾ ਅ, ਤੀਲਾ ਹੈਗਾ। ਇਹ ਕਿੱਕਰਾਂ ਟਾਹਲੀਆਂ ਇਸ ਤਰੀਕੇ ਨਾਲ ਛੋਟੀਆਂ ਛੋਟੀਆਂ ਇਹਦੇ 'ਚ ਲੱਗੀਆਂ ਨੇ, ਨਵੀਆਂ ਲਾਈਆਂ ਗਈਆਂ ਸੀ, ਸਾਰੀਆਂ ਜਿਹੜੀਆਂ ਉਹ ਸੜ ਕੇ ਅ, ਸਵਾਹ ਹੋ ਚੁੱਕੀਆਂ ਨੇ ਇੱਥੇ। ਔਰ ਤਸਵੀਰਾਂ ਤੁਸੀਂ ਦੇਖੋ ਇਸ ਜੰਗਲ ਦੇ ਵਿੱਚ ਹੋਰ ਵੀ ਚਾਰੇ ਪਾਸੇ ਇਹੀ ਜਿਹੜੇ ਹਾਲਾਤ ਨੇ, ਚਾਰੇ ਪਾਸੇ ਇਹੀ ਹਾਲਾਤ ਨੇ ਜੰਗਲ ਨੇ। ਆ ਨਲਕਾ ਇੱਕ ਹੈਗਾ ਜਿਹੜਾ ਅ, ਬਚਿਆ ਬਚਿਆ ਹੀ ਆ, ਮੈਂ ਬਚਿਆ ਹੀ ਕਹਿ ਸਕਦਾ ਵੀ ਇਹ ਪੈਪ ਪਈ ਆ। ਕਿੰਨੀਆਂ ਮੋਟਰਾਂ ਸੀ ਇਸ ਜੰਗਲ ਦੇ ਵਿੱਚ ਅ, ਕਰੀਬ ਤੁਹਾਡੇ ਅੰਦਾਜ਼ੇ ਮੁਤਾਬਕ?
ਮੋਟਰਾਂ ਚੌਦਾਂ ਪੰਦਰਾਂ ਸੀ ਪਹਿਲਾਂ ਜੀ।
ਤੇ ਆ ਵੀ ਮੋਟਰ ਬੜੀ ਵਧੀਆ ਹੈਗੀ ਆ ਖੜੀ ਹੋਈ।
ਤੁਸੀਂ ਵੇਖ ਹੀ ਰਹੇ ਹੋ, ਬੱਚਾ ਬੱਚਾ ਬਣਿਆ, ਮੋਟਰ ਲੱਗੀ ਸੀ, ਬੜਾ ਵਧੀਆ ਵਧੀਆ ਬੜਾ ਵਧੀਆ ਸਿਸਟਮ ਸੀ, ਪਰ ਪਤਾ ਨਹੀਂ ਸਰਕਾਰਾਂ ਨੂੰ ਮੁੜ ਕੇ ਹੋਇਆ ਕੀ, ਇਹ ਗੱਲ ਸਮਝ ਨਹੀਂ ਸਾਨੂੰ ਆਈ ਕਿਉਂਕਿ ਇਹ ਲੋਕ ਮੋਟਰਾਂ ਦਾ ਬਿੱਲ ਨਹੀਂ ਤਰੇਗਾ।
ਹੂੰ
ਬਿੱਲ ਤਰਦੇ ਤੇ ਕਨੈਕਸ਼ਨ ਨਾ ਕੱਟੇ ਤੇ ਬਿੱਲ ਨਹੀਂ ਤਰੇ ਤੇ ਕਨੈਕਸ਼ਨ ਕੱਟੇ ਗਏ, ਕਨੈਕਸ਼ਨ ਕੱਟੇ ਗਏ, ਲੋਕਾਂ ਪਰ ਖੰਭੇ ਖੁੰਭੇ ਪੁੱਟੇ ਗਏ। ਉਹ ਤੋਂ ਬਾਅਦ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਵੀ ਇਹ ਜੰਗਲ ਦਾ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਇਹਦਾ ਪਿਛਲੇ ਸਾਲ ਮਾੜਾ ਮੋਟਾ ਆਪਾਂ ਵੀਡੀਓ ਵੀਡੀਓ ਤੋਂ ਬਣਾਈਆਂ ਨੇ ਤੇ ਮਾੜਾ ਜਿਹਾ ਧਿਆਨ ਆਇਆ ਤੇ ਧਿਆਨ ਹੀ ਕਿਸੇ ਦਾ ਹੈਗਾ। ਮੇਰੇ ਵੱਲੋਂ ਤੁਸੀਂ ਜਾ ਕੇ ਜੀਰੇ ਦੇ ਐਮਐਲਏ ਨੂੰ ਪੁੱਛ ਲਓ ਜਾਂ ਆਪਣੇ ਗੁਰੂ ਸਾਹਿਬ ਦੇ ਐਮਐਲਏ ਪੁੱਛ ਲਓ, ਉਹਨੇ ਇਹਨੇ ਜੰਗਲ ਬਾਰੇ ਪਤਾ ਹੀ ਨਹੀਂ ਕਿਸੇ ਨੂੰ, ਕੋਈ ਕੋਈ ਧਿਆਨ ਹੀ ਨਹੀਂ ਲਿਆ ਬਣ ਕਿਸੇ ਕਿਸੇ ਦਾ ਹੈਗਾ। ਹੁਣ ਆਪਣੇ ਐਮਐਲਏ ਸਾਹਿਬ ਨੇ
ਉਦੋਂ ਮੈਨੂੰ ਮੈਨੂੰ ਇੱਕ ਚੀਜ਼ ਹੋਰ ਆ, ਉਦੋਂ ਕਹਿੰਦੇ ਵੀ ਜਦੋਂ ਤੁਹਾਨੂੰ ਅ, ਮੰਤਰੀ ਨਾਲ ਤੁਹਾਡੀ ਮੀਟਿੰਗ ਹੋਈ ਸੀ, ਤੁਸੀਂ ਗਏ ਸੀ, ਜਦੋਂ ਮੰਤਰੀ ਨੇ ਬੁਲਾਇਆ, ਕਹਿੰਦੇ ਵੀ ਮੰਤਰੀ ਨੂੰ ਵੀ ਉਦੋਂ ਹੀ ਪਤਾ ਲੱਗਿਆ ਸੀ ਵੀਡੀਓ ਵੇਖਣ ਤੋਂ ਬਾਅਦ ਵੀ ਜੰਗਲ ਹੈਗਾ ਫਿਰੋਜ਼ਪੁਰ 'ਚ।
ਹਾਂਜੀ, ਉਹਨੂੰ ਨਹੀਂ ਪਤਾ ਜੰਗਲ ਹੈਗਾ, ਉਹਦਾ ਕਿੱਥੇ ਜੰਗਲ ਹੈ? ਫਿਰੋਜ਼ਪੁਰ ਵਿੱਚ ਆਉਂਦਾ ਜੀ। ਮੈਨੂੰ ਤਾਂ ਜਾਣਕਾਰੀ ਦਿੱਤੀ, ਮੈਨੂੰ ਤਾਂ ਜਾਣਕਾਰੀ ਨਹੀਂ ਪਹਿਲਾਂ ਤੁਸੀਂ ਜਾਣਕਾਰੀ ਦਿੱਤੀ ਆ ਤੇ ਮੇਰੇ ਕੋਲ ਤਾਂ ਪੈਸਾ ਬਹੁਤ ਪਿਆ ਹੈ।
ਔਰ ਮੰਤਰੀ ਵਣ ਵਿਭਾਗ ਦਾ ਸੀ ਉਹ ਹੈ।
ਵਣ ਵਿਭਾਗ ਦਾ ਅ, ਖਲਚੀਆਂ ਗਿਲਚੀਆਂ ਸਾਹਿਬ ਕੀ ਆਂਦੇ ਉਹਨੂੰ, ਗਿਲਚੀਆਂ ਸਾਹਿਬ, ਨਹੀਂ ਨਹੀਂ ਪਹਿਲਾਂ ਗਿਲਚੀਆਂ ਦੇ, ਪਹਿਲਾਂ ਗਿਲਚੀਆਂ ਕੋਲ ਗਏ ਸੀ, ਫਿਰ ਕਟਾਰੂ ਚੱਕ ਬਾਅਦ ਚ ਗਏ।
ਹਾਂ, ਲਾਲ ਚੰਦ ਕਟਾਰੂ ਚੱਕ। ਅੱਛਾ, ਪਹਿਲਾਂ ਵਾਲਾ। ਅੱਛਾ।
ਕਟਾਰੂ ਦੀ ਸਰਕਾਰ ਬਾਅਦ ਚ ਬਣੀ, ਉਦੋਂ ਕਾਂਗਰਸ ਸਰਕਾਰ ਸੀ, ਸੰਗਤ ਸਿੰਘ ਗਿਲਚੀਆਂ ਉਹਦੇ ਕੋਲ ਖੁਦ ਗਏ ਸੀ।
ਹੂੰ
ਉਹਦਾ ਮੇਰੇ ਕੋਲ ਪੈਸਾ ਬਹੁਤ ਪਿਆ ਸਾਡੇ ਵਿਭਾਗ ਕੋਲ, ਤੇ ਅਸੀਂ ਤਾਂ ਫੇਰ ਇਹ ਕੰਧ ਕਰ ਦਿੰਦੇ ਹਾਂ। ਅੱਜ ਵੇਖ ਲਓ ਇਹਨੂੰ ਸਰਕਾਰ ਬਦਲ ਗਈ, ਦੋ ਸਾਲ ਨਵੀਂ ਸਰਕਾਰ ਬਣੀ ਨੂੰ ਹੋ ਗਏ, ਤਿੰਨ ਸਾਲ ਢਾਈ ਸਾਲ, ਪਰ ਕਿਸੇ ਅਜੇ ਤੱਕ ਬਾਤ ਨਹੀਂ ਪੁੱਛੀ ਇੱਥੋਂ ਦੀ।
ਕੀ ਮੰਗ ਆ ਜੀ ਹੁਣ ਇਸ ਨੂੰ ਲੈ ਕੇ, ਇਹਨੂੰ ਕਿੰਨੀ ਕੁ ਦੇਖ ਰੇਖ ਦੀ ਲੋੜ ਆ ਇਸ ਵਕਤ ਜਿਹੜੀ ਆ ਭਿਆਨਕ ਅੱਗ ਨਾਲ ਇੰਨਾ ਨੁਕਸਾਨ ਹੋ ਗਿਆ ਹੁਣ?
ਵੇਖੋ ਜੀ, ਇੱਕ ਬੰਨੇ ਸਰਕਾਰ ਕਹਿੰਦੀ ਰੁੱਖ ਲਾਓ ਤੇ ਧੀ ਬਚਾਓ ਤੇ ਕੁੱਖ ਬਚਾਓ, ਦੂਜੇ ਪਾਸੇ ਰੁੱਖ ਲੱਗੇ ਜਿਹੜੇ ਉਹਦੀ ਆਪਾਂ ਸਾਂਭ ਸੰਭਾਲ ਨਹੀਂ ਕਰ ਸਕਦੇ, ਨਵੇਂ ਰੁੱਖ ਲਾ ਕੇ ਆਪਾਂ ਕੀ ਕਰਾਂਗੇ? ਜੇ ਆਪਾਂ ਇਸੇ ਚੀਜ਼ ਦੀ ਸੰਭਾਲ ਕਰ ਲਈਏ, ਗਿਆਰਾਂ ਸੌ ਏਕੜ ਜ਼ਮੀਨ ਹੈ, ਇਹ ਕਿੰਨੇ ਇਲਾਕੇ ਨੂੰ ਆਕਸੀਜਨ ਦੇ ਸਕਦਾ? ਜੇ ਇਹ 'ਚ ਦੋ ਚਾਰ ਮੋਟਰਾਂ ਲੱਗ ਜਾਣ, ਇਹ 'ਚ ਪੰਜ ਸੱਤ ਦੂਰ ਨਹੀਂ ਜਾਂ ਨੇੜੇ ਨੇੜੇ ਜਿਹੜੇ ਪਿੰਡ ਨੇ ਉਹਨਾਂ ਦੇ ਇੱਕ ਤਾਂ ਬੰਦੇ ਇੱਥੇ ਨੌਕਰੀ ਰੱਖੇ ਜਾਣ, ਨਾਲੇ ਉਹਨਾਂ ਲੋਕਾਂ ਨੂੰ ਰੁਜ਼ਗਾਰ ਮਿਲ ਜੇ, ਨਾਲੇ ਇਹ ਤੁਹਾਡੇ ਇਹ ਸਾਂਭ ਸੰਭਾਲ ਹੋ ਜੇ। ਜਿੰਨੇ ਮਰਜ਼ੀ ਰੁੱਖ ਲਾ ਕੇ ਇਹ 'ਚ ਤੁਸੀਂ ਨਰਸਰੀ ਬਣਾ ਸਕਦੇ ਜੇ, ਚੁੱਗਾ ਬੀਜ ਤਿਆਰ ਕਰਕੇ ਜਿੱਥੇ ਮਰਜ਼ੀ ਵੱਡੇ ਵੱਡੇ ਸ਼ਹਿਰਾਂ 'ਚ ਭੇਜ ਸਕਦੇ ਆ। ਫੁੱਲਾਂ ਦੇ ਫੁੱਲਾਂ ਦੀ ਪਨੀਰੀ ਬੀਜੋ ਇੱਥੇ, ਸਫੈਦਾ ਟਾਹਲੀ, ਇਹ ਬਹੁਤ ਵੱਡੀ ਵੱਡੀ ਟਾਹਲੀਆਂ ਸੀ ਪਹਿਲਾਂ, ਪਰ ਲੋਕੀ ਜਦੋਂ ਸਾਂਭ ਸੰਭਾਲ ਨਹੀਂ ਹੋਈ, ਇਹ ਲੋਕੀ ਵੱਢ ਕੇ ਲੈ ਗਏ ਇੱਥੋਂ। ਹਾਂ, ਦੂਜੀ ਗੱਲ ਵੀ ਇਹਦੀ ਇਹਦੀ ਚਾਰ ਦੀਵਾਰੀ ਹੋ ਜਾਵੇ, ਇਹ 'ਚ ਪਾਲਤੂ ਜਾਨਵਰ ਜਿੰਨੇ ਮਰਜ਼ੀ ਪਾਲੇ ਜਾ ਸਕਦੇ ਆ, ਕਿਉਂਕਿ ਨਾਲੇ ਇੱਕ ਵਧੀਆ ਇਹ ਇੱਕ ਲੋਕਾਂ ਵਾਸਤੇ ਵੇਖਣ ਦੀ ਜਗ੍ਹਾ ਬਣ ਸਕਦੀ ਹੈ।
ਹੂੰ ਮਹਿਕਮੇ ਦੀ ਅਣਗਹਿਲੀ ਹੈਗੀ ਵੱਡੀ
ਸਭ ਤੋਂ ਵੱਡੀ ਮਹਿਕਮੇ ਨਿਆਲੀ ਮਹਿਕਮੇ ਦੀ ਹੋਰ ਕਿ ਨਿਕਾਲੀ ਕੀ ਆ।
ਲੱਗਦਾ ਕਿ ਜਿਹੜੇ ਮਹਿਕਮੇ ਦੇ ਅਧਿਕਾਰੀ ਨੇ ਸੰਬੰਧਿਤ ਇਹਦੇ ਨਾਲ ਗਾਰਡ ਜਾਂ ਕੋਈ ਹੋਰ ਉੱਚ ਅਧਿਕਾਰੀ, ਉਹਨਾਂ ਦੀ ਕਾਰਵਾਈ ਬਣਨੀ ਉਹਨਾਂ ਤੇ ਲਾਜ਼ਮੀ ਆ, ਜ਼ਰੂਰੀ ਆ। ਆ ਇਸ ਹਰਕਤ ਤੋਂ ਬਾਅਦ ਜਿਹੜੀ ਹਰਕਤਾਂ ਲੋਕ ਕਰ ਗਏ ਆ, ਲੱਗਦਾ ਕਿ ਉਹਨਾਂ ਤੇ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਆ, ਉੱਚ ਅਧਿਕਾਰੀਆਂ ਨੂੰ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ ਆ?
ਵੇਖੋ ਜੀ, ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ, ਪਰ ਦੂਜੀ ਗੱਲ ਜਿਹੜਾ ਹੁਣ ਇੱਕ ਗਾਰਡ ਆ, ਹੁਣ ਗਿਆਰਾਂ ਸੌ ਕਿੱਲਾ ਜ਼ਮੀਨ ਹੈ ਤੇ ਇੱਕ ਗਾਰਡ ਦੱਸੋ ਕੀ ਕਰ ਸਕਦਾ ਉੱਥੇ? ਇਹ ਸਰਕਾਰ ਨੇ ਇੱਕ ਸਿਰਫ ਆਪ ਦਾ ਐਵੇਂ ਨਾ ਖਾਨਾ ਪੂਰਤੀ ਕਰਨ ਵਾਸਤੇ ਇੱਕ ਅੱਧਾ ਬੰਦਾ ਰੱਖਿਆ, ਇੱਕ ਬੰਦਾ ਇੱਕ ਬੰਦਾ ਤਾਂ ਗਿਆਰਾਂ ਸੌ ਕਿੱਲੇ ਵਿੱਚ ਰੋਜ਼ ਗੇੜਾ ਹੀ ਨਹੀਂ ਮਾਰ ਸਕਦਾ। ਇਹਦੇ ਕੋਲ ਦਸ ਪੰਦਰਾਂ ਬੰਦੇ ਹੋਣ, ਜਿਵੇਂ ਉੱਚ ਅਧਿਕਾਰੀ ਪਹਿਲਾਂ ਰਹਿੰਦੇ ਸੀ ਇੱਥੇ, ਰੈਸਟੋਰੈਂਟ ਰੈਸਟ ਹਾਊਸ ਬਣਿਆ, ਉੱਥੇ ਬੰਦੇ ਰਹਿੰਦੇ ਸੀ ਪਹਿਲਾਂ, ਤਾਂ ਗਾਰਡ ਵੀ ਇੱਥੇ ਰਹਿੰਦੇ ਸੀ ਸਾਰੇ, ਉਸ ਰਿਹਾਇਸ਼ ਤੇ ਉਹਨਾਂ ਦੀ, ਬੱਚੇ ਦੇ ਇੱਥੇ ਰਹਿੰਦੇ ਸੀ ਉਹਨਾਂ ਦੇ, ਤੇ ਪੂਰਾ ਵਧੀਆ ਮਾਹੌਲ ਸੀ। ਪਰ ਹੁਣ ਇਹ ਤਾਂ ਕੋਈ ਗੱਲਬਾਤ ਹੀ ਨਹੀਂ। ਹੁਣ ਜਿਹੜੀ ਇਹਦੀ ਅਸੀਂ ਤਾਂ ਇਹੋ ਮੰਗ ਕਰਦੇ, ਸਭ ਤੋਂ ਪਹਿਲਾਂ ਚਾਰ ਦੀਵਾਰੀ ਕੀਤੀ ਜਾਵੇ, ਚਾਰ ਦੀਵਾਰੀ ਕਰਕੇ ਜੋ ਪਾਲਤੂ ਪੰਛੀ ਰੱਖੇ ਜਾਣ, ਕੋਈ ਦੋ ਚਾਰ ਮੋਟਰਾਂ ਲੱਗਣ, ਉਹ ਉਹਨਾਂ ਉਹਨਾਂ ਜਿਹੜੇ ਪੰਛੀ ਰੱਖਣ ਉਹਨਾਂ ਨੂੰ ਪਾਣੀ ਵੀ ਚਾਹੀਦਾ ਉਸ ਕਰ।
ਭਾਈ ਸਾਡੇ ਚਾਰ ਪੰਜ ਪਿੰਡ ਬੜੇ ਦੁਖੀ ਨੇ।
ਫਿਰ ਚਾਰ ਪੰਜ ਪਿੰਡ ਇੰਨੇ ਦੁਖੀ ਹੋ ਗਏ ਨੇ, ਇਹ ਤਾਂ ਇੰਨੇ ਵਿਚਾਰੇ ਦੁਖੀ ਨੇ ਵੀ ਰਾਤ ਨੂੰ ਤੁਹਾਨੂੰ ਉਹ ਇਧਰ ਪਾਸੇ ਜਾ ਕੇ ਮਾਹੌਲ ਵੀ ਵਿਖਾ ਦਿੰਦੇ ਆ ਵੀ ਕਣਕਾਂ ਦਾ ਬੁਰੀ ਹਾਲਤ ਹੋਈ ਪਈ ਹੈ। ਜੇ ਕੋਈ ਪੱਠੇ ਬੀਜਦਾ ਪੱਠੇ ਨਹੀਂ ਹੁੰਦੇ, ਜੇ ਕੋਈ ਸਬਜ਼ੀ ਬੀਜਦਾ ਸਬਜ਼ੀ ਨਹੀਂ ਹੁੰਦੀ, ਅੰਦਰ ਜਾਨਵਰ ਰਹਿਣ ਤੇ ਨਾਲੇ ਨਾਲੇ ਇਹਦੀ ਸਾਂਭ ਸੰਭਾਲ ਹੋਊਗੀ।
ਹਾਂ, ਚਾਰ ਦੀਵਾਰੀ ਹੋ ਜੇ ਤਾਂ ਜਾਨਵਰ ਅੰਦਰ ਰਹਿਣ, ਜਾਨਵਰਾਂ ਨੇ ਤਾਂ ਘੁੰਮਣਾ ਹੀ ਆ। ਹਾਂ, ਜਾਨਵਰਾਂ ਤਾਂ ਘੁੰਮ
ਜੇ ਚੋਰੀ ਕੋਈ ਲੱਕੜ ਵੱਢਣ ਆਉਂਦਾ, ਉਹ ਇੱਕ ਜੇ ਉੱਤੇ ਕੰਧ ਹੋਊ ਤੇ ਤਾਰ ਲੱਗੀ ਹੋਊਗੀ, ਕੋਈ ਵੀ ਤਾਂ ਆਪਦਾ ਸੋਚ ਸਮਝ ਕੇ ਆਊਗਾ ਵੀ ਕਿਤੇ ਚ ਕਰੰਟ ਨਾ ਹੋਵੇ।
ਹਾਂ, ਬਹੁਤ ਦਰਖਤ ਵੱਢੇ ਪਏ ਹੁਣ ਤਾਂ।
ਬਹੁਤ ਵੇਖੋ ਤੁਸੀਂ ਆਪ ਤੁਸੀਂ ਆਪ ਕੈਮਰੇ ਵੇਖੋ ਕਿੰਨੇ ਰੁੱਖ ਵੱਢ ਵੱਢ ਲੋਕੀ ਲਈ ਜਾਂਦੇ, ਲੱਕੜਾਂ ਵੱਢੀ ਜਾਂਦੇ ਆ, ਕੋਈ ਪੁੱਛਦਾ ਹੀ ਨਹੀਂ ਇੱਥੇ ਕੋਈ ਹੈਗਾ ਹੀ ਨਹੀਂ।
ਤਾਂ ਬਿਲਕੁਲ ਮਹਿਕਮੇ ਦੇ ਸੰਬੰਧਿਤ ਵੀ ਜਿਹੜੀ ਕਾਰਵਾਈ ਜ਼ਰੂਰ ਬਣਦੀ ਆ। ਦਰਖਤ ਇੱਕ ਵੇਖ ਲਓ ਆ ਕਿੱਡਾ ਮੋਟਾ ਰੁੱਖ ਆ, ਅਕਸਰ ਇਹ ਵਢੀਚਿਆ ਹੋਏਗਾ, ਇਹ ਵਢੀਚ ਕੇ ਉਸ ਤੋਂ ਬਾਅਦ ਇਹਨੂੰ ਵੱਢ ਕੇ ਕੋਈ ਲੈ ਕੇ ਗਿਆ ਹੋਏਗਾ। ਅਕਸਰ ਇਸੇ ਜੰਗਲ ਦੇ ਵਿੱਚੋਂ ਨਿਕਲਿਆ ਹੋਏਗਾ ਦਰਖਤ, ਕਿਸੇ ਪਿੰਡ ਵਾਲੇ ਪਾਸੇ ਨੂੰ ਤਾਂ ਗਿਆ ਹੋਊਗਾ। ਇੱਕ ਨਹੀਂ, ਬਹੁਤ ਸਾਰੇ ਦਰਖਤ ਨੇ ਜਿਹੜੇ ਇੱਥੋਂ ਵੱਢੇ ਗਏ ਨੇ।
ਆਹ ਵੇਖੋ, ਆਹ ਰੁੱਖ ਵੇਖੋ ਜੀ, ਉਹ ਕਿਹੜੇ ਕਿਹੜੇ ਮੁੱਢ ਵੇਖੋ, ਸਾਰੇ ਮੁੱਢੋਂ ਵੱਡੇ ਪਏ ਸਾਰੇ।
ਹਾਂ ਬਿਲਕੁਲ, ਤਾਂ ਦੂਰ ਤੱਕ ਜਿਹੜੇ ਰੁੱਖ ਨੇ ਉਹ ਵੱਢੇ ਗਏ ਨੇ। ਤਾਂ ਸੰਬੰਧਿਤ ਮਹਿਕਮੇ ਦੇ ਅਧਿਕਾਰੀਆਂ ਤੇ ਵੀ ਜਿਹੜੀ ਕਾਰਵਾਈ ਆ ਉਹਦੀ ਮੰਗ ਜਿਹੜੀ ਆ ਲੋਕ ਕਰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਤੇ ਵੀ ਜਿਹੜੀ ਮੰਗ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ। ਕੀ ਕਹਿ ਰਹੇ?
ਦੂਜੀ ਸਾਡੇ ਵੇਖੋ ਜੀ ਇਲਾਕੇ ਦਾ ਐਮਐਲਏ ਦਹੀਆ ਸਾਹਿਬ ਮਮਦੋਟ ਇੱਕ ਦਿਨ ਛੱਡ ਕੇ ਦੂਜੇ ਦਿਨ ਰੋਜ਼ ਆਉਂਦੇ ਨੇ। ਉਹਨਾਂ ਨੂੰ ਤੁਸੀਂ ਪੁੱਛੋ, ਤੁਹਾਡੇ ਵੱਲ ਪੁੱਛਿਆ ਜਾਵੇ, ਤੁਹਾਡੇ ਮੈਂ ਚੈਨਲ ਤੇ ਰਾਹੀਂ ਪੁੱਛਣਾ ਚਾਹੁੰਦਾ, ਕਿੰਨੀ ਵਾਰੀ ਇਸ ਜੰਗਲ ਵਿੱਚ ਆ ਕੇ ਗਏ ਨੇ ਉਹ? ਉਹਨਾਂ ਦੇ ਹਲਕੇ ਦਾ ਜੰਗਲ ਆ ਸਭ ਤੋਂ, ਨਾਲੇ ਪੰਜਾਬ ਸਭ ਤੋਂ ਵੱਡਾ ਜੰਗਲ ਆ, ਪਰ ਉਹ ਇੱਕ ਵਾਰੀ ਇੱਥੇ ਨਹੀਂ ਆਏ। ਜੇ ਉਦੋਂ ਕਟਾਰੂ ਚੱਕ ਆਏ, ਉਹਦੇ ਨਾਲ ਸ਼ਾਇਦ ਇੱਕ ਵਾਰੀ ਆਏ, ਉਹ ਆਏ, ਉਹਦੇ ਬਾਅਦ ਉਹ ਤਾਂ ਕਦੀ ਇੱਥੇ ਆਉਂਦੇ ਨਹੀਂ। ਮਮਦੋਟ ਰੋਜ਼ ਆਉਂਦੇ, ਮਮਦੋਟ ਤੇ ਇੱਕ ਕਿਲੋਮੀਟਰ ਜੰਗਲ ਆ, ਕਿ ਇੱਥੇ ਨਹੀਂ ਹੁਣ ਹੱਕ ਨਹੀਂ ਬਣਦਾ ਉਹਦਾ ਆ ਕੇ ਵੇਖਣ ਇਹ ਕੀ ਹਾਲਾਤ ਉੱਥੇ ਦੇ ਕੀ ਨੇ, ਫਿਰ ਉਹ ਆਪਦੇ ਮਹਿਕਮੇ ਨੂੰ ਆਰਡਰ ਕਰਨਾ, ਉਹਦੇ ਹਿਸਾਬ ਨਾਲ ਜੋ ਵੀ ਕੁਝ ਕਰਨਾ। ਸਰਕਾਰ ਕੀ ਨਹੀਂ ਕਰ ਸਕਦੀ, ਸਭ ਕੁਝ ਕਰ ਸਕਦੀ, ਪਰ ਨਹੀਂ ਇਸ ਬਾਰੇ ਧਿਆਨ ਨਹੀਂ ਕਿਸੇ ਦਾ ਹੈਗਾ। ਉਹ ਲੋਕ ਆਪੋ ਆਪਣੇ ਕੰਮ ਨੂੰ ਲੱਗੇ ਬਸ ਦੁਨੀਆ।
ਤਾਂ ਬਿਲਕੁਲ ਮੰਗ ਜਿਹੜੀ ਆ ਉਹ ਕੀਤੀ ਗਈ ਆ ਜ਼ਰੂਰ ਇਹਨਾਂ ਲੋਕਾਂ ਦੇ ਵੱਲੋਂ, ਪਿੰਡ ਦੇ ਲੋਕਾਂ ਦੇ ਵੱਲੋਂ, ਆਸ-ਪਾਸ ਲੋਕਾਂ ਵੱਲੋਂ ਕਿ ਇਹਦੇ ਤੇ ਜਿਹੜੀ ਦੇਖ ਰੇਖ ਇਹਦੀ ਕਰਨੀ ਚਾਹੀਦੀ ਹੈ ਇਸ ਜੰਗਲ ਦੀ। ਔਰ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਔਰ ਸੰਬੰਧਿਤ ਅਧਿਕਾਰੀਆਂ ਨੂੰ ਵੀ ਕਹਿਣਾ ਚਾਹੁੰਦੇ। ਇੱਕ ਪਾਸੇ ਰੁੱਖ ਲਾਓ ਦੀ ਗੱਲ ਕੀਤੀ ਜਾਂਦੀ ਆ, ਦੂਜੇ ਪਾਸੇ ਆ ਰੁੱਖ ਜਿਹੜੇ ਸੜ ਚੁੱਕੇ ਨੇ, ਇਹਨਾਂ ਦੀ ਹੁਣ ਗਾਰੰਟੀ ਕੌਣ ਦਿੰਦਾ ਹੈ? ਕੌਣ ਇਹਨਾਂ ਦੀ ਹਾਮੀ ਭਰਦਾ ਹੈ ਕਿ ਆਖਰਕਾਰ ਇਹ ਨੁਕਸਾਨ ਕਿਵੇਂ ਹੋਇਆ? ਜਾਂ ਪੱਲੜਾ ਝਾੜ ਦਿੱਤਾ ਜਾਊਗਾ ਵੀ ਇਹ ਸ਼ਾਰਟ ਸਰਕਟ ਹੋ ਗਿਆ, ਜਾਂ ਕੋਈ ਹੋਰ ਬਹਾਨਾ ਲਾ ਦਿੱਤਾ ਜਾਊਗਾ, ਇਹੀ ਲਿਖ ਕੇ ਰਿਪੋਰਟ ਦਿੱਤੀ ਜਾਊਗੀ, ਪਰ ਕੋਈ ਨੇੜੇ ਤੇੜੇ ਤਾਰ ਨਹੀਂ ਹੈਗੀ, ਕੋਈ ਕੁਛ ਨਹੀਂ। ਚਾਰੇ ਪਾਸੇ ਅਸੀਂ ਨਜ਼ਰ ਮਾਰ ਲਏ, ਚਾਰੇ ਪਾਸੇ ਹਰਿਆਲੀ ਆ, ਆ ਵਿਚਾਲਿਓਂ ਕੋਈ ਦੋ ਢਾਈ ਸੌ ਕਿੱਲਾ ਜਿਹੜਾ ਇਹ ਸੜ ਗਿਆ। ਇਹ ਹਾਲਾਤ ਜਿਹੜੇ ਨੇ ਇਹ ਇੱਥੋਂ ਦੇ ਬਣੇ ਪਏ ਨੇ ਔਰ ਮੰਗ ਜਿਹੜੀ ਕੀਤੀ ਗਈ ਆ ਕਾਰਵਾਈ ਦੀ, ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ। ਔਰ ਫਾਇਰ ਬ੍ਰਿਗੇਡ ਕੱਲ੍ਹ ਨਾ ਆਉਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ, ਬਹੁਤ ਸਾਰੇ ਜਾਨਵਰ ਇਸ ਜੰਗਲ ਦੇ ਵਿੱਚ ਹੀ ਸੜ ਸਕਦੇ ਸੀ ਔਰ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਪੇੜ ਪੌਦੇ ਉਹ ਸਾਰੇ ਸੜ ਕੇ ਸੁਆਹ ਬਣ ਜਾਣੇ ਸੀ। ਦੇਖਦੇ ਹਾਂ ਪ੍ਰਸ਼ਾਸਨ ਇਸ ਤੋਂ ਬਾਅਦ, ਇਸ ਵੀਡੀਓ ਤੋਂ ਬਾਅਦ ਕੋਈ ਕਾਨੂੰਨੀ ਕਾਰਵਾਈ ਕਰਦਾ ਹੈ, ਹਰਕਤ ਚਾਹੁੰਦਾ, ਜਾਂ ਫਿਰ ਇਸੇ ਤਰੀਕੇ ਨਾਲ ਪਰਨਾਲਾ ਇਉਂ ਦੀ ਤਿਉਂ ਲਮਕਦਾ ਰਹੇਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।